ਜਰਨੈਲ ਜ਼ੋਰਾਵਰ ਸਿੰਘ ਜੀ, ਤੁਸੀਂ ਦੇਖੋ ਜਦੋਂ ਆਪਣੇ ਠੰਡ ਹੁੰਦੀ ਆ, ਇੱਕ ਡਿਗਰੀ ਦੋ ਡਿਗਰੀ, ਸਾਰੇ ਕੰਬਲਾਂ 'ਚ ਨੂੰ ਵੜਦੇ ਨੇ।
ਹੂੰ
ਉਹ ਤਿੱਬਤ ਦੇ ਵਿੱਚ ਮਾਈਨਸ ਪੈਂਤੀ ਡਿਗਰੀ ਤੇ ਲੜੇ। ਉੱਥੇ ਜਿ- ਜਿੱਥੇ ਦਾ ਬੰਦਾ ਜਿਹੜੇ ਮਾਹੌਲ 'ਚ ਰਹਿ ਰਿਹਾ, ਸਪੋਜ਼ ਕਰੋ ਆਪਾਂ ਗਰਮੀ 'ਚ ਰਹਿੰਦੇ ਹਾਂ, ਤਾਂ ਆਪਣੀ ਤਾਂ ਸਰੀਰ ਉਹੋ ਜਿਹਾ ਬਣ ਗਿਆ ਨਾ। ਉਹ ਲੋਕਾਂ 'ਚ ਜਿਹੜੇ ਉੱਥੇ ਦੇ ਹੈਗੇ ਸੀ, ਉੱਥੇ ਜਾ ਕੇ ਲੜਨਾ ਤੇ ਉਹਨਾਂ ਤੋਂ ਜਿੱਤਣਾ ਕਿੱਡੀ ਬੜੀ ਗੱਲ ਆ। ਤੇ ਤੁਸੀਂ ਦੇਖੋ ਜਦੋਂ ਉਹ ਸ਼ਹੀਦ ਹੋਏ, ਜਿਹੜਾ ਉਹਨਾਂ ਦਾ ਸਰੀਰ ਸੀ, ਸਰੀਰ ਕੱਟ ਕੇ ਉਹਨਾਂ ਦੇ ਬਾਲਾਂ ਤੱਕ ਦੀ ਵੀ ਬੋਲੀ ਲੱਗੀ ਸੀ। ਉੱਥੇ ਦੇ ਲੋਕਾਂ ਦਾ ਮੰਨਣਾ ਸੀ ਵੀ ਜਦੋਂ ਸਾਡੇ ਬੇਬੀ ਹੋਊਗਾ, ਜਿਹੜਾ ਇਹਨਾਂ ਦਾ ਪਾਰਟ ਆ, ਅਸੀਂ ਖਾਵਾਂਗੇ, ਸਾਡਾ ਇਹੋ ਜਿਹਾ ਸ਼ੇਰ ਪੁੱਤ ਹੋਵੇ। ਪਰ ਤੁਸੀਂ ਕਮਾਲ ਦੀ ਗੱਲ ਦੇਖੋ, ਨਾ ਤਾਂ ਆਪਾਂ ਕਦੇ ਲਿਖਤੀ ਕਿਤਾਬਾਂ ਦੇ ਵਿੱਚ ਪੜ੍ਹਦੇ ਹਾਂ, ਹਾਲਾਂਕਿ ਜਿੱਡੇ ਸਾਡੇ ਸੂਰਮੇ ਨੇ, ਇਹਨਾਂ ਦੇ ਤਾਂ ਚੌਂਕ 'ਚ ਬੁੱਤ ਲੱਗਣੇ ਚਾਹੀਦੇ ਨੇ। ਸੋਫੀਆ ਮਹਾਨ ਹੋ ਗਈ, ਉਹਨੇ ਦੇਖੋ ਕਿੱਥੇ ਆਜ਼ਾਦੀ ਦਵਾਈ, ਕਿਹਨਾਂ ਦੇ ਪਰਿਵਾਰ 'ਚੋਂ ਆ, ਬਾਹਰਲੇ ਦੇਸ਼, ਇੱਥੇ ਪਤਾ ਹੀ ਹੈ ਨਹੀਂ। ਕਹਿੰਦਾ ਮੇਰੇ ਖਾਲਸੇ ਦਾ ਰੰਗ ਫਿੱਕਾ ਪੈ ਗਿਆ, ਮੇਰੇ ਖਾਲਸੇ ਦਾ ਰੰਗ ਫਿੱਕਾ ਪੈ ਗਿਆ, ਗਦਾਰਾਂ ਨੂੰ ਸਰੋਪੇ ਮਿਲ ਗਏ।
ਹੂੰ
ਮੈਨੂੰ ਲਾਉਂਦੇ ਨੇ ਮਦਦਗਾਰ ਉੱਦਾਂ ਲਾਰੇ, ਮੈਨੂੰ ਲਾਉਂਦੇ ਨੇ ਮਦਦਗਾਰ ਉੱਦਾਂ ਲਾਰੇ, ਜਿਵੇਂ ਬੁੱਢੇ ਨਾਲੇ ਨੂੰ ਨਹੀਂ ਲੱਗਦੇ। ਤਕਰੀਬਨ ਮੇਰੇ ਖਿਆਲ ਪੱਚੀ ਤੀਹ, ਮੈਨੂੰ ਵੀਹ ਕੁ ਸਾਲ ਤੱਕ ਅਖਬਾਰ ਮੈਨੂੰ ਇਹ ਪੜ੍ਹਦੇ ਨੂੰ ਹੋ ਗਏ। ਹਰੇਕ ਸਰਕਾਰ ਕਹਿੰਦੀ ਹੈ ਲੁਧਿਆਣੇ ਵੀ ਹਾਂ ਬੁੱਢੇ ਨਾਲੇ ਦਾ ਅਸੀਂ ਜ਼ਰੂਰ ਕਰਾਂਗੇ, ਹੁਣ ਤਾਂ ਇੱਕ ਨਾਲਾ ਨਹੀਂ ਲੋਟ ਆਉਂਦਾ, ਦਰਿਆ ਕਿੱਥੋਂ ਆ ਜਾਣਗੇ?
ਤੁਸੀਂ ਨਹੀਂ ਕੋਸ਼ਿਸ਼ ਕਰਦੇ ਕਿ ਤੁਸੀਂ ਵੀ ਜਿਵੇਂ ਅੱਜ ਕੱਲ੍ਹ ਗੀਤ ਚੱਲਦੇ ਨੇ, ਲੋਕ ਸੁਣਨਾ ਪਸੰਦ ਕਰਦੇ ਨੇ, ਕਿ ਕੋਈ ਸ਼ਰਾਬ 'ਤੇ ਗੀਤ ਲਿਖਦੇ, ਕੋਈ ਹਥਿਆਰਾਂ 'ਤੇ ਗੀਤ ਲਿਖਦੇ ਆ, ਤੁਸੀਂ ਨਹੀਂ ਸੋਚਦੇ ਕਿ ਮੈਂ ਐਵੇਂ ਦਾ ਕੁਛ ਲਿਖਾਂ ਤੇ ਮੇਰਾ ਨਾਮ ਛੇਤੀ ਬਣ ਜਾਵੇ?
ਦੇਖੋ ਨਾਮ ਵੀਰੇ ਕੁਛ ਵੀ ਨਹੀਂ ਹੈਗਾ, ਨਾਮ ਤਾਂ ਤੁਸੀਂ ਇੱਕ ਚੀਜ਼ ਕਰ ਦਿਓ। ਸਾਡੇ ਨਾਲ ਦੇਖੋ ਲੋਕਾਂ ਦੀ ਮਾਨਸਿਕਤਾ ਬੜੀ ਕਮਜ਼ੋਰ ਆ। ਤੁਸੀਂ ਚੀਜ਼ ਦੇਖਿਓ, ਤੁਸੀਂ ਨੋਟ ਕਰਦੇ ਹੋਵੋਗੇ, ਜੋ ਤੁਸੀਂ ਸੋਸ਼ਲ ਮੀਡੀਆ ਖੋਲ੍ਹਦੇ ਹੋ, ਗੱਲ ਹੋਈ ਹੋਊਗੀ ਅਮਰੀਕਾ, ਜਿਹਦੇ ਨਾਲ ਸਾਡਾ ਲੈਣਾ ਦੇਣਾ ਕੁਛ ਨਹੀਂ, ਅਸੀਂ ਆਪਣੇ ਪਿੰਡ ਬੈਠੇ ਹਾਂ।
ਹੂੰ
ਮਤਲਬ ਜਿਹੜੇ ਬੰਦੇ ਨੂੰ ਪਿੰਡ ਦਾ ਸਰਪੰਚ ਨਹੀਂ ਪੁੱਛਦਾ, ਪੰਚ ਨਹੀਂ ਪੁੱਛਦਾ, ਉਹ ਵੀ ਫਿਰ ਟਿੱਪਣੀ ਬਣਾ ਕੇ ਲੰਬੇ ਲੰਬੇ, ਮੈਂ ਤੁਸੀਂ ਦੇਖਦੇ ਹੋਵੋਗੇ ਪੜ੍ਹ ਕੇ ਹੈ ਨਾ। ਉਹ ਸਾਡੇ ਲੋਕਾਂ ਦੀ ਉਹ ਵਜ੍ਹਾ ਕੀ, ਸਾਡੇ ਲੋਕਾਂ ਦੀ ਮਾਨਸਿਕਤਾ ਇੰਨੀ ਗਿਰ ਗਈ। ਇੱਕ ਕੋਈ ਮੰਨ ਲਓ ਮੰਤਰੀ ਨੇ ਕੋਈ ਬਿਆਨ ਦੇਤਾ, ਉਹ ਤੋਂ ਬੋਲਦੇ ਬੋਲਦੇ ਅਚਾਨਕ ਗਲਤ ਸ਼ਬਦ ਬੋਲਿਆ ਗਿਆ, ਉਹਨੇ ਸੌਰੀ ਵੀ ਕਹਿਤਾ। ਤੁਸੀਂ ਸਮਝ ਗਏ ਹੋਵੋਗੇ ਮੈਂ ਕਿਹਨਾਂ ਦੀ ਗੱਲ ਕਰੀ ਹੈ ਨਾ। ਤੇ ਉਹਦੇ 'ਤੇ ਦਸ ਦਿਨ ਤੋਂ ਮਖੌਲ ਚੱਲਦਾ,
ਹੂੰ ਵੀ ਲੋਕ ਜਾਂ ਹੂੰ
ਬੋਲਿਆ ਗਿਆ। ਹਾਂ ਲੋਕ ਉਹਦੀ ਵਜ੍ਹਾ ਕੀ, ਉਹ ਲੋਕਾਂ ਦੀ ਇੱਕ ਮਾਨਸਿਕਤਾ ਹੋ ਗਈ, ਉਹ ਸਿਰਫ ਇੱਕ ਮਖੌਲ ਦੇ ਪਿੱਛੇ ਪੈ ਗਏ, ਟੀਚਰਾਂ ਪਿੱਛੇ ਪੈ ਗਏ, ਕਮੈਂਟਾਂ ਪਿੱਛੇ ਪੈ ਗਏ। ਜਿੰਨਾ ਬੰਦਾ ਫੇਸਬੁੱਕ 'ਤੇ ਵਿਦਵਾਨ ਹੋਊਗਾ ਨਾ, ਉਹ ਪਿੰਡ ਦੇ ਵਿੱਚ ਉਹਨੂੰ ਮੇਰੇ ਖਿਆਲ ਸ਼ਾਇਦ ਘਰ ਦੇ ਵੀ ਨਹੀਂ ਪੁੱਛਦੇ ਹੁੰਦੇ।
ਕਦੇ ਕਿਸੇ ਕਲਾਕਾਰ ਨੇ ਧੋਖਾ ਦਿੱਤਾ ਵੀ ਕਹਿ ਦਿੱਤਾ ਹੋਵੇ ਕਿ ਕੋਈ ਨਹੀਂ, ਲਾਰਾ ਲਾਇਆ ਹੋਵੇ?
ਲਾਰਾ ਲਾਇਆ ਹੋਵੇ। ਬਹੁਤ ਪੰਜਾਬ ਦਾ ਇੱਕ ਨਾਮੀ ਸਿੰਗਰ ਆ, ਮੈਂ ਨਾਂ ਨਹੀਂ ਲੈਂਦਾ, ਨਹੀਂ ਬਾਲ ਪਟਾਈ ਹੋ ਜਾਂਦੀ ਨੈੱਟ 'ਤੇ।
ਲੈ ਦੋ। ਅੱਛਾ ਅੱਛਾ।
ਜ਼ਿਆਦਾਤਰ ਜਿਹੜੇ ਸਾਡੇ ਪੰਜਾਬੀ ਸੂਰਮੇ ਨੇ, ਜਿਨ੍ਹਾਂ ਦਾ ਕਦੇ ਜ਼ਿਕਰ ਹੀ ਨਹੀਂ ਹੋਇਆ, ਜਿੱਦਾਂ ਮੰਨ ਲਓ ਮਹਾਰਾਜਾ ਦਲੀਪ ਸਿੰਘ ਜੀ ਦੀ ਕੁੜੀ ਸੀਗੀ ਜਿ ਸੋਫੀਆ ਮਹਾਨ, ਮੈਂ ਉਹਨਾਂ ਨੂੰ ਤਕਰੀਬਨ ਦਸ ਸਾਲ ਵੀਰੇ ਪੜ੍ਹਿਆ। ਉਹ ਬਾਹਰ ਇੰਗਲੈਂਡ ਦੇ ਵਿੱਚ ਕਹਿੰਦੇ ਸੀ ਨੋ ਟੈਕਸ ਨੋ ਵੋਟ, ਵੀ ਜੇ ਅਸੀਂ ਵੋਟ ਨਹੀਂ ਪਾ ਸਕਦੇ ਅਸੀਂ ਤੁਹਾਨੂੰ ਟੈਕਸ ਵੀ ਨਹੀਂ ਪੇ ਕਰਨਾ। ਕੁੜੀਆਂ ਨੂੰ ਆਜ਼ਾਦੀ ਨਹੀਂ ਸੀ ਇਸ ਚੀਜ਼ ਦੀ। ਤਾਂ ਮੈਂ ਇੱਦਾਂ ਦੇ ਕਰੈਕਟਰ ਪੜ੍ਹਨਾ ਅਤੇ ਉਹਨਾਂ 'ਤੇ ਲਿਖਣਾ ਮੈਂ ਬਹੁਤ ਕੋਸ਼ਿਸ਼ ਕਰਦਾ ਹੁੰਦਾ ਕਿ ਜਿੱਦਾਂ ਜੇ ਪੜ੍ਹ ਲਿਆ, ਉਹਨਾਂ 'ਤੇ ਕੁਛ ਲਿਖ ਲਿਆ, ਤਾਂ ਉਹਨਾਂ 'ਤੇ ਅੱਗੇ ਸਕ੍ਰਿਪਟ ਬਣੇ।
ਹਰੇਕ ਨੌਜਵਾਨ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣ ਦੇ ਲਈ ਸੰਘਰਸ਼ ਕਰ ਰਿਹਾ ਹੈ। ਕਿਸੇ ਦਾ ਟੀਚਾ ਕੋਈ ਹੋਰ ਹੈ, ਕੋਈ ਲੇਖਕ ਬਣਨਾ ਚਾਹੁੰਦਾ ਤੇ ਕੋਈ ਗਾਇਕ ਬਣਨਾ ਚਾਹੁੰਦਾ ਹੈ। ਤਾਂ ਇੱਕ ਅਜਿਹਾ ਹੀ ਨੌਜਵਾਨ ਸਾਡੇ ਵਿੱਚ ਮੌਜੂਦ ਹੈ ਜਿਹਨੂੰ ਲੋਕ ਪੰਡਤ ਕਹਿੰਦੇ ਨੇ, ਪਰ ਇਹ ਉਹ ਪੰਡਤ ਨਹੀਂ ਜਿਹੜਾ ਮੰਤਰ ਪੜ੍ਹਦਾ ਜਾਂ ਲੋਕਾਂ ਦੇ ਹੱਥ ਦੇਖਦਾ। ਇਹ ਉਹ ਪੰਡਤ ਹੈ ਜਿਹੜਾ ਗੀਤ ਲਿਖਦਾ ਤੇ ਗੀਤ ਗਾਣ ਦਾ ਸ਼ੌਕੀਨ ਹੈ। ਤਾਂ ਸਾਡੇ ਅੱਜ ਦੇ ਸ਼ੋਅ ਵਿੱਚ ਮੌਜੂਦ ਹੈ ਬਾਈ ਗੌਰਵ। ਕੀ ਹਾਲ ਚਾਲ ਨੇ ਜੀ?
ਧੰਨਵਾਦ ਬਾਈ, ਬਹੁਤ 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 ਵਧੀਆ।
ਹੁਣ ਮੈਂ ਤੁਹਾਨੂੰ ਗੌਰਵ ਕਹਾਂ ਕਿ ਪੰਡਤ ਕਹਾਂ?
ਪੰਡਤ ਬਾਈ ਜੀ ਸਾਰਾ ਕੁਝ ਕਹਿੰਦੇ ਨੇ ਜੀ।
ਦੀਵਾਨਾ ਸ਼ਾਇਰ ਵੀ ਕਹਿੰਦੇ ਨੇ।
ਦੇਖੋ, ਜਿਹਨੂੰ ਜਿਵੇਂ ਪਿਆਰ ਆ, ਕੋਈ ਪੰਡਤ ਕਹਿ ਦਿੰਦਾ, ਕੋਈ ਗੌਰਵ ਕਹਿ ਦਿੰਦਾ, ਹੋਰ ਵੀ ਬਹੁਤ ਕੁ ਕਹਿ ਦਿੰਦੇ ਨੇ।
ਹੂੰ ਹੂੰ ਫਿਰ ਇਹ ਜਿਹੜਾ ਦੀਵਾਨਾ ਸ਼ਾਇਰ ਹੈ ਨਾਮ ਹੈ ਤੁਹਾਡਾ, ਇਹ ਲੋਕਾਂ ਨੇ ਦਿੱਤਾ ਹੈ ਕਿ ਖੁਦ ਨੂੰ ਸੋਹਣਾ ਲੱਗਿਆ ਸੀ?
ਹਾਂਜੀ, ਇਹ ਵੀਰੇ ਮੈਂ ਦੋ ਹਜ਼ਾਰ ਤੇਰਾਂ ਚੌਦਾਂ ਦੇ ਵਿੱਚ ਮਾਤਾ ਗੁਜਰੀ ਕਾਲਜ ਫਤਿਹਗੜ੍ਹ ਸਾਹਿਬ ਹੁੰਦਾ ਸੀ। ਮੈਨੂੰ ਨਾ ਅਸਲ 'ਚ ਸ਼ੁਰੂ ਤੋਂ ਪਹਿਲਾਂ ਸ਼ਾਇਰੀ ਦਾ ਸ਼ੌਂਕ ਸੀ। ਮੈਂ ਸ਼ੇਰ ਲਿਖਦਾ ਹੁੰਦਾ ਸੀ ਹਿੰਦੀ ਅਤੇ ਗਜ਼ਲਾਂ ਲਿਖਦਾ ਹੁੰਦਾ ਸੀ, ਨਜ਼ਮਾਂ ਲਿਖਦਾ ਹੁੰਦਾ ਸੀ, ਕਿਉਂਕਿ ਪਹਿਲਾਂ ਲੋਕਾਂ ਨੂੰ ਫਰਕ ਨਹੀਂ ਸੀ ਪਤਾ ਹੁੰਦਾ ਗਜ਼ਲ ਕੀ ਆ, ਨਜ਼ਮ ਕੀ ਆ। ਮੈਨੂੰ ਸ਼ੌਂਕ ਬਹੁਤ ਸੀ ਇਹ ਚੀਜ਼ ਦਾ, ਜਿਹੜੀ ਜਿਹੜੀ ਚੀਜ਼ਾਂ ਅਲੱਗ-ਅਲੱਗ ਲਿਖੀਆਂ ਗਈਆਂ ਵੀ ਉਹ ਮੈਂ ਲਿਖ ਕੇ ਦੇਖਾਂ। ਜਦੋਂ ਮੈਨੂੰ ਫਿਰ ਉਰਦੂ ਦਾ ਸ਼ੌਂਕ ਪੈ ਗਿਆ, ਹਿੰਦੀ ਤਾਂ ਸੀ ਉਹ ਸੀ, ਕਿਉਂਕਿ ਉਸ ਸਮੇਂ ਨਾ ਅੱਜ ਤੋਂ ਬਾਰਾਂ ਪੰਦਰਾਂ ਸਾਲ ਪਹਿਲਾਂ ਜਿਹੜੇ ਸ਼ਾਇਰ ਸੀ ਉਹਨਾਂ ਨੂੰ ਇਹ ਹੁੰਦਾ ਵੀ ਯਾਰ ਉਰਦੂ ਲਿਖ ਕੇ ਦੇਖੀਏ, ਉਰਦੂ 'ਚ ਹੈ ਕੀ, ਜਾਂ ਉਰਦੂ ਪੜ੍ਹ ਕੇ ਦੇਖੀਏ। ਅਤੇ ਉਹ ਫਿਰ ਜਿਹੜਾ ਮੇਰੇ ਸਰਕਲ ਸੀਗਾ, ਮਹਿਫਲ ਵਾਲਾ ਸਰਕਲ ਸੀ, ਉਹਨਾਂ ਨੇ ਮੈਨੂੰ ਨਾਮ ਦਿੱਤਾ ਸੀ ਦੀਵਾਨਾ ਸ਼ਾਇਰ।
ਦੀਵਾਨਾ ਸ਼ਾਇਰ।
ਦੀਵਾਨਾ ਸ਼ਾਇਰ, ਕਿਉਂਕਿ ਉਹ ਮੇਰੇ ਤੋਂ ਨਾ ਸ਼ੇਰ ਲਿਖਾਉਣ ਆਉਂਦੇ ਹੁੰਦੇ ਸੀਗੇ, ਕਿਉਂਕਿ ਸਾਰਿਆਂ ਦੀ ਆਪਣੀਆਂ ਆਪਣੀਆਂ ਕਹਾਣੀਆਂ ਹੁੰਦੀਆਂ ਸੀਗੀਆਂ।
ਹੂੰ
ਜਦੋਂ ਕਿਸੇ ਦੀ ਕੋਈ ਨਵੀਂ ਚੱਲਦੀ ਸੀ, ਮੈਂ ਕੁਛ ਨਾ ਕੁਛ ਲਿਖ ਕੇ ਦੇਣਾ, ਤਾਂ ਉਹਨਾਂ ਨੇ ਮੈਨੂੰ ਇਸ ਚੀਜ਼ ਦਾ ਨਾਮ ਦਿੱਤਾ ਸੀਗਾ।
ਬਾਈ ਕਿੰਨੇ ਕੁ ਸਮੇਂ ਤੋਂ ਹੀ ਲਿਖਣ ਗਾਣ ਦਾ ਸ਼ੌਂਕ ਪਿਆ ਤੁਹਾਨੂੰ?
ਲਿਖਦਾ ਤਾਂ ਵੀਰੇ ਮੈਂ ਤਕਰੀਬਨ ਦਸਵੀਂ ਕਲਾਸ ਦੇ ਵਿੱਚ ਲੱਗ ਗਿਆ ਸੀ, ਪਰ ਮੈਂ ਦੋ ਹਜ਼ਾਰ ਬਾਰਾਂ ਕੁ ਦੇ ਵਿੱਚ ਸੀਰੀਅਸ ਹੋ ਗਿਆ ਸੀ ਇਸ ਚੀਜ਼ ਨੂੰ ਲੈ ਕੇ ਵੀ ਮੈਨੂੰ ਮੈਂ ਮਤਲਬ ਮਿੱਥ ਲਿਆ ਸੀ ਵੀ ਨਹੀਂ ਆਪਾਂ ਇਹੀ ਕੰਮ ਕਰਨਾ, ਹੌਲੀ ਕਰ ਲਾਂਗੇ ਜਾਂ ਲੰਬਾ ਸਮਾਂ ਪਾ ਕੇ ਕਰ ਲਾਂਗੇ, ਪਰ ਕਰਨਾ ਇਹੀ ਆ।
ਹੂੰ ਅੱਛਾ ਜੀ। ਹੂੰ ਪਰਿਵਾਰ ਦੇ ਵਿੱਚ ਵੀ ਕੋਈ ਲੇਖਕ ਜਾਂ ਸਿੰਗਰ ਹੈ?
ਨਹੀਂ, ਆਪਣਾ ਪਰਿਵਾਰਕ ਤੌਰ 'ਤੇ ਕੁਛ ਨਹੀਂ। ਮੇਰੇ ਫਾਦਰ ਸਾਹਿਬ ਨੂੰ ਸ਼ਾਇਰੀ ਦਾ ਸ਼ੌਂਕ ਸੀਗਾ, ਬਟ ਉਹ ਬਸ ਦਿਲ ਬਹਿਲਾਉਣਾ ਜਿੱਦਾਂ, ਉਹ ਬਸ ਉੱਦਾਂ ਹੀ ਕਦੇ ਲਿਖਦੇ ਸੀਗੇ, ਅਤੇ ਮੈਨੂੰ ਇਸ ਚੀਜ਼ ਦਾ ਪਤਾ ਸੀਗਾ।
ਹੂੰ
ਮੇਰੇ ਕੋਲ ਉਹਨਾਂ ਦੀਆਂ ਹੁਣ ਵੀ ਕਾਪੀਆਂ ਡਾਇਰੀਆਂ ਪਈਆਂ ਨੇ, ਬਟ ਉੱਦਾਂ ਕੋਈ ਸਿੰਗਿੰਗ ਦਾ ਕੋਈ ਹੈ ਨਹੀਂ ਪਰਿਵਾਰਕ ਦਾ।
ਬਾਈ ਤੁਸੀਂ ਕਿੰਨੇ ਕੁ ਸਮੇਂ ਤੋਂ ਸੰਘਰਸ਼ ਕਰ ਰਹੇ ਹੋ ਇਹ?
ਮੈਨੂੰ ਚੌਵੀ ਚੱਲਦਾ, ਤਕਰੀਬਨ ਹੋ ਗਏ ਵੀਰੇ ਬਾਰਾਂ ਤੇਰਾਂ ਸਾਲ।
ਬਾਰਾਂ ਤੇਰਾਂ ਸਾਲ 'ਚ ਪੰਡਤ ਨਹੀਂ ਪਹੁੰਚਿਆ ਕਿਤੇ?
ਦੇਖੋ, ਜੇ ਤਾਂ ਅੱਜ ਦੇ YouTube ਵਾਲਿਆਂ ਦੀ ਗੱਲ ਕਰਦੇ ਆਪਾਂ, ਵਿਊ ਦੇਖਦੇ ਹਾਂ ਜਾਂ ਹੋਰ ਕੋਈ ਇਹੋ ਜਿਹੀਆਂ ਚੀਜ਼ਾਂ ਦੇਖਦੇ ਹਾਂ, ਫਿਰ ਤਾਂ ਪੰਡਤ ਕਿਤੇ ਨਹੀਂ ਪਹੁੰਚਿਆ। ਪਰ ਜੇ ਤੁਸੀਂ ਕੰਮ ਦੇਖੋਗੇ ਮੇਰਾ ਮਤਲਬ, ਤਾਂ ਮੈਂ ਬਹੁਤ ਆਪਦੇ ਆਪ ਨੂੰ ਅਚੀਵ ਫੀਲ ਕਰਦਾ।
ਸੈਟੀਸਫਾਈ ਹੋ?
ਸੈਟਿਸਫਾਈ ਤਾਂ ਦੇਖੋ ਵੀਰੇ, ਜਿੱਥੇ ਹੋ ਗਏ ਉੱਥੇ ਖੜ੍ਹ ਗਏ, ਹੈ ਨਾ।
ਹੂੰ
ਮੈਂ ਤਾਂ ਬਹੁਤ ਕੁਛ ਸੋਚਿਆ, ਬਹੁਤ ਅੱਗੇ ਦਾ ਸੋਚਿਆ ਹੋਇਆ। ਜਿੱਦਾਂ ਇੱਕ ਨਵਾਂ ਸਿੰਗਰ ਕਹਿੰਦਾ ਮੈਂ ਕੋਚੇਲੇ ਜਾਣਾ, ਤੁਸੀਂ ਦੇਖੋ ਉਹਦੀ ਦੌੜ ਕਿੱਥੇ ਤੱਕ ਦੀ ਆ। ਤਾਂ ਮੈਂ ਤਾਂ ਐਜ਼ ਏ ਰਾਈਟਰ ਬਹੁਤ ਅੱਗੇ ਦਾ ਸੋਚਿਆ ਹੋਇਆ। ਮੇਰੇ ਲਈ ਤਾਂ ਹਜੇ ਮੈਂ ਇੱਕ ਪਰਸੈਂਟ ਵੀ ਅਚੀਵ ਨਹੀਂ ਕਰਿਆ।
ਹੂੰ ਕੀ ਲਿਖਣਾ ਪਸੰਦ ਹੈ ਬਾਈ ਤੁਹਾਨੂੰ?
ਦੇਖੋ, ਮੈਨੂੰ ਜੇ ਤਾਂ ਮੈਂ ਮੈਨੂੰ ਫਿਲਮਾਂ ਅਤੇ ਸਕ੍ਰਿਪਟਾਂ 'ਤੇ ਕੰਮ ਕਰਨਾ ਬਹੁਤ ਸੋਹਣਾ ਲੱਗਦਾ। ਜ਼ਿਆਦਾਤਰ ਜਿਹੜੇ ਸਾਡੇ ਪੰਜਾਬੀ ਸੂਰਮੇ ਨੇ, ਜਿਹਨਾਂ ਦਾ ਕਦੇ ਜ਼ਿਕਰ ਹੀ ਨਹੀਂ ਹੋਇਆ, ਜਿੱਦਾਂ ਮੰਨ ਲਓ ਮਹਾਰਾਜਾ ਦਲੀਪ ਸਿੰਘ ਜੀ ਦੀ ਕੁੜੀ ਸੀਗੀ ਜਿ ਸੋਫੀਆ ਮਹਾਨ, ਮੈਂ ਉਹਨਾਂ ਨੂੰ ਤਕਰੀਬਨ ਦਸ ਸਾਲ ਵੀਰੇ ਪੜ੍ਹਿਆ। ਉਹ ਬਾਹਰ ਇੰਗਲੈਂਡ ਦੇ ਵਿੱਚ ਕਹਿੰਦੇ ਸੀ ਨੋ ਟੈਕਸ ਨੋ ਵੋਟ, ਵੀ ਜੇ ਅਸੀਂ ਵੋਟ ਨਹੀਂ ਪਾ ਸਕਦੇ ਅਸੀਂ ਤੁਹਾਨੂੰ ਟੈਕਸ ਵੀ ਨਹੀਂ ਪੇ ਕਰਨਾ। ਕੁੜੀਆਂ ਨੂੰ ਆਜ਼ਾਦੀ ਨਹੀਂ ਸੀ ਇਸ ਚੀਜ਼ ਦੀ। ਤਾਂ ਮੈਂ ਇੱਦਾਂ ਦੇ ਕਰੈਕਟਰ ਪੜ੍ਹਨਾ ਅਤੇ ਉਹਨਾਂ 'ਤੇ ਲਿਖਣਾ ਮੈਂ ਬਹੁਤ ਕੋਸ਼ਿਸ਼ ਕਰਦਾ ਹੁੰਦਾ ਕਿ ਜਿੱਦਾਂ ਜੇ ਪੜ੍ਹ ਲਿਆ, ਉਹਨਾਂ 'ਤੇ ਕੁਛ ਲਿਖ ਲਿਆ, ਤਾਂ ਉਹਨਾਂ 'ਤੇ ਅੱਗੇ ਸਕ੍ਰਿਪਟ ਬਣੇ, ਸਕ੍ਰਿਪਟ ਬਣੇ ਤਾਂ ਉਹਨਾਂ ਦਾ ਮੈਂ ਸਕਰੀਨ ਪਲੇ ਉੱਦਾਂ ਦਾ ਕਰਕੇ ਰੱਖਾਂ। ਮੈਂ ਬਹੁਤ ਇੱਦਾਂ ਦੇ ਕਰੈਕਟਰ ਨੇ। ਇੱਕ ਸ਼ਹੀਦ ਨੇ ਸਾਡੇ ਜਰਨੈਲ ਜ਼ੋਰਾਵਰ ਸਿੰਘ ਜੀ।
ਹੂੰ
ਤੁਸੀਂ ਦੇਖੋ, ਜਦੋਂ ਆਪਣੇ ਠੰਡ ਹੁੰਦੀ ਆ, ਇੱਕ ਡਿਗਰੀ ਦੋ ਡਿਗਰੀ, ਸਾਰੇ ਕੰਬਲਾਂ 'ਚ ਨੂੰ ਵੜਦੇ ਨੇ। ਉਹ ਤਿੱਬਤ ਦੇ ਵਿੱਚ ਮਾਈਨਸ ਪੈਂਤੀ ਡਿਗਰੀ 'ਤੇ ਲੜੇ। ਉੱਥੇ ਜਿ- ਜਿੱਥੇ ਦਾ ਬੰਦਾ ਜਿਹੜੇ ਮਾਹੌਲ 'ਚ ਰਹਿ ਰਿਹਾ, ਸਪੋਜ਼ ਕਰੋ ਆਪਾਂ ਗਰਮੀ 'ਚ ਰਹਿੰਦੇ ਹਾਂ, ਤਾਂ ਆਪਣੀ ਤਾਂ ਸਰੀਰ ਉਹੋ ਜਿਹਾ ਬਣ ਗਿਆ ਨਾ। ਉਹ ਲੋਕਾਂ 'ਚ ਜਿਹੜੇ ਉੱਥੇ ਦੇ ਹੈਗੇ ਸੀ, ਉੱਥੇ ਜਾ ਕੇ ਲੜਨਾ ਅਤੇ ਉਹਨਾਂ ਤੋਂ ਜਿੱਤਣਾ ਕਿੱਡੀ ਬੜੀ ਗੱਲ ਆ, ਅਤੇ ਮਾਈਨਸ ਪੈਂਤੀ ਡਿਗਰੀ।
ਹੂੰ
ਹਾਲਾਂਕਿ ਇੱਥੋਂ ਇੰਨੀਆਂ ਚੀਜ਼ਾਂ ਉਹ ਕੈਰੀ ਵੀ ਨਹੀਂ ਸੀ ਕਰਕੇ ਗਏ, ਜਾਂ ਉੱਦਾਂ ਜਿਵੇਂ ਹੁਣ ਤਾਂ ਟੈਕਨੋਲੋਜੀ ਬਹੁਤ ਫਾਸਟ ਆ। ਅਤੇ ਤੁਸੀਂ ਦੇਖੋ, ਜਦੋਂ ਉਹ ਸ਼ਹੀਦ ਹੋਏ, ਜਿਹੜਾ ਉਹਨਾਂ ਦਾ ਸਰੀਰ ਸੀ, ਸਰੀਰ ਕੱਟ ਕੇ ਉਹਨਾਂ ਦੇ ਵਾਲਾਂ ਤੱਕ ਦੀ ਵੀ ਬੋਲੀ ਲੱਗੀ ਸੀ। ਉੱਥੇ ਦੇ ਲੋਕਾਂ ਦਾ ਮੰਨਣਾ ਸੀ ਵੀ ਜਦੋਂ ਸਾਡੇ ਬੇਬੀ ਹੋਊਗਾ, ਜਿਹੜਾ ਇਹਨਾਂ ਦਾ ਪਾਰਟ ਆ, ਅਸੀਂ ਖਾਵਾਂਗੇ, ਸਾਡਾ ਇਹੋ ਜਿਹਾ ਸ਼ੇਰ ਪੁੱਤ ਹੋਵੇ। ਪਰ ਤੁਸੀਂ ਕਮਾਲ ਦੀ ਗੱਲ ਦੇਖੋ, ਨਾ ਤਾਂ ਆਪਾਂ ਕਦੇ ਲਿਖਤੀ ਕਿਤਾਬਾਂ ਦੇ ਵਿੱਚ ਪੜ੍ਹਦੇ ਹਾਂ, ਹਾਲਾਂਕਿ ਜਿੱਡੇ ਸਾਡੇ ਸੂਰਮੇ ਨੇ, ਇਹਨਾਂ ਦੇ ਤਾਂ ਚੌਂਕ 'ਚ ਬੁੱਤ ਲੱਗਣੇ ਚਾਹੀਦੇ ਨੇ। ਸੋਫੀਆ ਮਹਾਨ ਹੋ ਗਈ, ਉਹਨੇ ਦੇਖੋ ਕਿੱਥੇ ਆਜ਼ਾਦੀ ਦਵਾਈ, ਕਿਹਨਾਂ ਦੇ ਪਰਿਵਾਰ 'ਚੋਂ ਆ, ਬਾਹਰਲੇ ਦੇਸ਼, ਇੱਥੇ ਪਤਾ ਹੀ ਹੈ ਨਹੀਂ। ਮੈਂ ਉਹ ਚੀਜ਼ਾਂ ਨੂੰ ਅੱਗੇ ਲੈ ਕੇ ਆਉਣਾ ਚਾਹੁੰਦਾ। ਮੇਰਾ ਬਹੁਤਾ ਸੌ ਚੋਂ ਨੱਬੇ ਪਰਸੈਂਟ ਜਿਹੜਾ ਸੰਘਰਸ਼ ਆ, ਮੇਰੀ ਰਾਈਟਿੰਗ ਵੀ ਆ, ਉਹ ਕਿਤੇ ਨਾ ਕਿਤੇ ਜਾ ਕੇ ਅਖੀਰ ਦੇ ਵਿੱਚ ਉਹਨਾਂ 'ਤੇ ਹੀ ਮੁੱਕਦੀ ਆ।
ਹੂੰ ਤੁਸੀਂ ਨਹੀਂ ਕੋਸ਼ਿਸ਼ ਕਰਦੇ ਕਿ ਤੁਸੀਂ ਵੀ, ਜਿਵੇਂ ਅੱਜ ਕੱਲ੍ਹ ਗੀਤ ਚੱਲਦੇ ਨੇ, ਲੋਕ ਸੁਣਨਾ ਪਸੰਦ ਕਰਦੇ ਨੇ ਕਿ ਕੋਈ ਸ਼ਰਾਬ 'ਤੇ ਗੀਤ ਲਿਖਦੇ ਆ, ਕੋਈ ਹਥਿਆਰਾਂ 'ਤੇ ਗੀਤ ਲਿਖਦੇ ਆ, ਤੁਸੀਂ ਨਹੀਂ ਸੋਚਦੇ ਕਿ ਮੈਂ ਐਵੇਂ ਦਾ ਕੁਛ ਲਿਖਾਂ ਤੇ ਮੇਰਾ ਨਾਮ ਛੇਤੀ ਬਣ ਜਾਵੇ?
ਦੇਖੋ, ਨਾਮ ਵੀਰੇ ਕੁਛ ਵੀ ਨਹੀਂ ਹੈਗਾ। ਨਾਮ ਤਾਂ ਤੁਸੀਂ ਇੱਕ ਚੀਜ਼ ਕਰ ਦਿਓ। ਸਾਡੇ ਨਾ ਦੇਖੋ ਲੋਕਾਂ ਦੀ ਮਾਨਸਿਕਤਾ ਬੜੀ ਕਮਜ਼ੋਰ ਆ। ਤੁਸੀਂ ਚੀਜ਼ ਦੇਖਿਓ, ਤੁਸੀਂ ਨੋਟ ਕਰਦੇ ਹੋਵੋਗੇ, ਜੋ ਤੁਸੀਂ ਸੋਸ਼ਲ ਮੀਡੀਆ ਖੋਲ੍ਹਦੇ ਹੋ, ਗੱਲ ਹੋਈ ਹੋਊਗੀ ਅਮਰੀਕਾ, ਜਿਹਦੇ ਨਾਲ ਸਾਡਾ ਲੈਣਾ ਦੇਣਾ ਹੀ ਕੁਛ ਨਹੀਂ, ਅਸੀਂ ਆਪਣੇ ਪਿੰਡ ਬੈਠੇ ਹਾਂ।
ਹੂੰ
ਮਤਲਬ ਜਿਹੜੇ ਬੰਦੇ ਨੂੰ ਪਿੰਡ ਦਾ ਸਰਪੰਚ ਨਹੀਂ ਪੁੱਛਦਾ, ਪੰਚ ਨਹੀਂ ਪੁੱਛਦਾ, ਉਹ ਵੀ ਫਿਰ ਟਿੱਪਣੀ ਬਣਾ ਕੇ ਲੰਬੇ ਲੰਬੇ, ਮੈਂ ਤੁਸੀਂ ਦੇਖਦੇ ਹੋਵੋਗੇ ਪੜ੍ਹ ਕੇ, ਹੈ ਨਾ। ਉਹ ਸਾਡੇ ਲੋਕਾਂ ਦੀ ਉਹ ਵਜ੍ਹਾ ਕੀ ਹੈ, ਸਾਡੇ ਲੋਕਾਂ ਦੀ ਮਾਨਸਿਕਤਾ ਇੰਨੀ ਗਿਰ ਗਈ।
ਇੱਕ ਕੋਈ ਮੰਨ ਲਓ ਮੰਤਰੀ ਨੇ ਕੋਈ ਬਿਆਨ ਦੇਤਾ, ਉਹ ਤੋਂ ਬੋਲਦੇ ਬੋਲਦੇ ਅਚਾਨਕ ਗਲਤ ਸ਼ਬਦ ਬੋਲਿਆ ਗਿਆ, ਉਹਨੇ ਸੌਰੀ ਵੀ ਕਹਿਤਾ। ਤੁਸੀਂ ਸਮਝ ਗਏ ਹੋਵੋਗੇ ਮੈਂ ਕਿਹਨਾਂ ਦੀ ਗੱਲ ਕਰੀ ਹੈ ਨਾ। ਤੇ ਉਹਦੇ ਤੇ ਦਸ ਦਿਨ ਤੋਂ ਮਖੌਲ ਚੱਲਦਾ,
ਹੂੰ ਵੀ ਲੋਕ ਜਾਂ ਹੂੰ
ਬੋਲਿਆ ਗਿਆ। ਹਾਂ, ਲੋਕ ਉਹਦੀ ਵਜ੍ਹਾ ਕੀ, ਉਹ ਲੋਕਾਂ ਦੀ ਇੱਕ ਮਾਨਸਿਕਤਾ ਹੋ ਗਈ, ਉਹ ਸਿਰਫ ਇੱਕ ਮਖੌਲ ਦੇ ਪਿੱਛੇ ਪੈ ਗਏ, ਟੀਚਰਾਂ ਪਿੱਛੇ ਪੈ ਗਏ, ਕਮੈਂਟਾਂ ਪਿੱਛੇ ਪੈ ਗਏ। ਜਿੰਨਾ ਬੰਦਾ ਫੇਸਬੁੱਕ ਤੇ ਵਿਦਵਾਨ ਹੋਊਗਾ ਨਾ, ਉਹ ਪਿੰਡ ਦੇ ਵਿੱਚ ਉਹਨੂੰ ਮੇਰੇ ਖਿਆਲ ਸ਼ਾਇਦ ਘਰ ਦੇ ਵੀ ਨਹੀਂ ਪੁੱਛਦੇ ਹੋਣੇ।
ਤੁਸੀਂ ਇਹ ਗੱਲ ਕਿਉਂ ਕਹਿ ਰਹੇ ਹੋ ਫੇਸਬੁੱਕ ਦੇ ਵਿਦਵਾਨ? ਫੇਸਬੁੱਕ ਦੇ ਵਿਦਵਾਨਾਂ ਨੇ ਤੁਹਾਨੂੰ ਕਿਹਾ ਕਦੇ ਕੁਝ?
ਨਹੀਂ, ਦੇਖੋ ਗੱਲ ਕੀ ਆ, ਮੈਂ ਤਾਂ ਪੈਂਦੀ ਨਹੀਂ ਸੋਸ਼ਲ ਮੀਡੀਆ ਦੇ ਵਿੱਚ।
ਹੂੰ
ਆਪਾਂ ਪਤਾ ਕੀ ਗੱਲ ਵੀਰੇ, ਆਪਾਂ ਉਮੀਦ ਰੱਖਦੇ ਹਾਂ। ਤੁਸੀਂ ਚਾਈਨਾ ਦੇ ਵਿੱਚ ਜਦੋਂ ਟਿਕਟੋਕ ਦੇਖਦੇ ਆ ਨਾ, ਤੁਸੀਂ ਚਾਈਨਾ ਦੇ ਵਿੱਚ ਦੇਖੋਗੇ ਉਹਨਾਂ ਨੇ ਨੌਲੇਜ ਦੀਆਂ, ਜੋਬ ਦੀਆਂ, ਸਾਇੰਸ ਦੀਆਂ ਇਹ ਚੀਜ਼ਾਂ ਨੂੰ ਮੂਹਰੇ ਰੱਖ ਕੇ ਬਾਕੀ ਐਂਟਰਟੇਨਮੈਂਟ ਵਾਲੀਆਂ ਚੀਜ਼ਾਂ 'ਤੇ ਬੈਨ ਕਰਿਆ ਹੋਇਆ ਕਿ ਅਗਰ ਸਾਡੇ ਬੱਚੇ ਨੂੰ ਮੋਬਾਇਲ ਦੀ ਵੀ ਆਦਤ ਪਵੇ ਤਾਂ ਉਹ ਉਹੀ ਚੀਜ਼ਾਂ ਦੇਖੇ ਤੇ ਅਵੇਅਰ ਹੋਵੇ।
ਤੁਸੀਂ ਲੇਖਕ ਹੋ, ਗਾਇਕ ਹੋ, ਤੁਸੀਂ ਵੀ ਤਾਂ ਇੱਕ ਐਂਟਰਟੇਨਰ ਹੋ,
ਨਹੀਂ ਦੇਖੋ, ਅਸੀਂ ਐਂਟਰਟੇਨਮੈਂਟ ਜ਼ਰੂਰ ਹੈਗੇ ਹਾਂ, ਗੱਲ ਤਾਂ ਇਹ ਹੈ ਵੀ ਅਸੀਂ ਪੜ੍ਹ ਕੀ ਰਹੇ ਹਾਂ, ਅਸੀਂ ਸੁਣ ਕੀ ਰਹੇ ਹਾਂ, ਅਸੀਂ ਪਰੋਸਣਾ ਕੀ ਚਾਹੁੰਦੇ ਹਾਂ।
ਲੋਕ ਸੁਣਨਾ ਚਾਹੁੰਦੇ ਨੇ।
ਲੋਕ ਦੇਖੋ, ਮੈਂ ਅੱਜ ਗਾਣਾ ਕਰ ਦਿੰਦਾ ਇੱਕ, ਹੈ ਨਾ, ਮੈਂ ਬਾਅਦ ਚੱਲ ਵੀ ਪਿਆ, ਕੁਛ ਵੀ ਹੋ ਗਿਆ, ਮੈਂ ਕਹੂੰਗਾ ਇਹ ਤਾਂ ਜੀ ਲੋਕ ਕਹਿੰਦੇ ਸੀਗੇ। ਲੋਕ ਕੁਛ ਨਹੀਂ ਕਹਿੰਦੇ ਹੈਗੇ ਵੀਰੇ, ਲੋਕ ਤੁਹਾਡੀ ਕਲਾ ਤੋਂ ਪਸੰਦ ਹੁੰਦੇ ਨੇ। ਤੁਸੀਂ ਹੋ- ਜੇ ਮੰਨ ਲਓ ਸੌ ਦੇ ਵਿੱਚੋਂ ਸੱਠ ਕਲਾਕਾਰ ਮਾੜਾ ਗਾਉਂਦੇ ਨੇ ਜਾਂ ਅੱਸੀ ਗਾਉਂਦੇ ਹੋਣਗੇ, ਤਾਂ ਤੁਸੀਂ ਵੀਹ ਚੁਣਵੇਂ ਕੱਢ ਕੇ ਦੇਖੋ, ਉਹਨਾਂ ਦੀ ਜਿਹੜੀ ਆਡੀਅੰਸ ਆ ਉਹ ਬਹੁਤ ਕਮਾਲ ਦੀ ਹੋਊਗੀ, ਚੁਣਵੀਂ ਹੋਊਗੀ ਪਰ ਕਮਾਲ ਦੀ ਹੋਊਗੀ।
ਮੌਜੂਦਾ ਸਮੇਂ 'ਚ ਕਿਹੜਾ ਕਲਾਕਾਰ ਤੁਹਾਨੂੰ ਵਧੀਆ ਲੱਗਦਾ ਕਿ ਵਧੀਆ ਗਾ ਰਿਹਾ? ਮੈਂ ਜੱਜ ਕਰਨ ਦੀ ਗੱਲ ਹੀ ਕਰ ਰਿਹਾ, ਵੈਸੇ ਤੁਹਾਡਾ ਫੇਵਰੇਟ ਕੌਣ ਹੈ?
ਮੰਨ ਕੇ ਦੇਖੋ, ਇੱਕ ਰੌਲਾ ਰੱਪਾ ਪੈਂਦਾ ਇੱਕ ਅਖਾੜੇ 'ਚ, ਇੱਕ ਤੁਸੀਂ ਸਰਤਾਜ ਸਾਹਿਬ ਦਾ ਅੱਜ ਦੇ ਟਾਈਮ 'ਚ ਸ਼ੋਅ ਦੇਖੋ, ਉੱਥੇ ਜਿਹੜੀ ਪਰਸਨੈਲਿਟੀ ਬੈਠੀ ਹੋਊਗੀ, ਕੋਈ ਐਸ ਐਸ ਪੀ ਆ, ਕੋਈ ਕੋਈ ਆ, ਤੇ ਉਹ ਬੜੀ ਸਿੰਸੀਅਰਟੀ ਨਾਲ ਸੁਣਦੇ ਹੋਣਗੇ।
ਹੂੰ ਹੂੰ ਹੂੰ
ਉਹ ਇਹ ਨਹੀਂ ਵੀ ਲਲਕਾਰੇ ਚੱਲ ਰਹੇ ਨੇ, ਇਹ ਕੁਛ ਨਹੀਂ। ਉਹ ਫਿਰ ਤੁਹਾਡੀ ਆਡੀਅੰਸ ਵੀ ਉਹੀ ਜਿਹੀ ਆ। ਜੇ ਹੁਣ ਕਰਨੀ ਸ਼ਰਾਬ ਤੇ ਆ, ਉਹ ਤਾਂ ਫਿਰ ਉਹੋ ਜਿਹੀ ਮਿਲਣੇ ਨੇ।
ਹੂੰ ਮੌਜੂਦਾ ਸਮੇਂ 'ਚ ਲਿਖ ਰਹੇ ਹੋ ਕੁਛ?
ਮੈਂ ਯਾਰ ਵੀਰੇ ਦੋ ਤਿੰਨ ਫਿਲਮਾਂ ਤੋਰੀਆਂ ਹੋਈਆਂ ਨੇ, ਟੱਪੇ ਕਰ ਰਹੇ ਆ।
ਹੂੰ
ਟੱਪੇ ਤਾਂ ਮੈਨੂੰ ਵੈਸੇ ਹੀ ਹੈਬਿਟ ਪੈ ਗਈ, ਮੈਨੂੰ ਚੰਗੇ ਲੱਗਦੇ ਨੇ ਸਕ੍ਰਿਪਟਾਂ ਤੇ।
ਟੱਪੇ, ਮੈਨੂੰ ਲੱਗਦਾ ਬਹੁਤ ਸਾਰੇ ਸਾਡੇ ਦਰਸ਼ਕਾਂ ਨੂੰ ਪਤਾ ਨਹੀਂ ਹੋਣਾ ਕਿ ਟੱਪੇ ਕੀ ਹੁੰਦੇ ਨੇ। ਮੈਂ ਕਹਿੰਦਾ ਤੁਸੀਂ ਸੁਣਾ ਵੀ ਦਿਓ ਤੇ ਨਾਲੇ ਦੱਸ ਵੀ ਦਿਓ।
ਦੇਖੋ, ਸਾਡੀ ਤਾਂ ਪੰਜਾਬੀ ਇੰਨੀ ਮਹਾਨ ਆ ਨਾ ਵੀਰੇ, ਹਰ ਚੀਜ਼ ਦੇ ਵਿੱਚ ਬੋਲੀਆਂ। ਜਦੋਂ ਸਾਡੀਆਂ ਕਹਿੰਦੇ ਪਿੰਡ ਦੀਆਂ ਬੁੜੀਆਂ ਨੂੰ ਕੁੱਟਦੇ ਸੀ, ਉਹਨਾਂ ਨੇ ਆਪਣਾ ਜਦੋਂ ਚਾਰ ਜਣੀਆਂ ਨੇ ਇਕੱਠੇ ਹੋਣਾ, ਉਹਨਾਂ ਨੇ ਆਪਣਾ ਮਨ ਖੋਲ੍ਹਣ ਲਈ ਬੋਲੀਆਂ ਪਾਉਣੀਆਂ। ਫਿਰ ਉਹ ਜੀਜੇ ਨੂੰ ਵੀ ਤਾਨਾ, ਫਲਾਣੇ ਨੂੰ ਵੀ ਤਾਨਾ, ਸਿਰਫ ਮਨ ਖੋਲ੍ਹਣਾ। ਪਰ ਅਸੀਂ ਕਦੇ ਉਹਨਾਂ 'ਤੇ ਕੰਮ ਹੀ ਨਹੀਂ ਕਰ ਸਕੇ, ਅਸੀਂ ਕਦੇ ਸਿੱਠਣੀਆਂ ਸਮਝ ਹੀ ਨਹੀਂ ਸਕੇ। ਆ ਲੋਕਾਂ ਦਾ ਜਿਹੜਾ ਹੁਣ ਦਾ ਦਿਲ ਆ, ਅੱਜ ਤੋਂ ਵੀਹ ਸਾਲ ਪਹਿਲਾਂ ਕਹਿੰਦੇ ਜਦੋਂ ਸਿੱਠਣੀਆਂ ਬੋਲਦੇ ਸੀ, ਕਦੇ ਪ੍ਰਾਹੁਣੇ 'ਤੇ ਬੋਲਤਾ ਜਾਂ ਕਿਤੇ, ਲੋਕ ਹੱਸਦੇ ਵੀ ਸੀ, ਮਖੌਲ ਵੀ ਕਰਦੇ ਤੇ ਖੁਸ਼ ਵੀ ਹੁੰਦੇ। ਲੈ ਅੱਜ ਕਿਸੇ ਨੂੰ ਕਹਿ ਕੇ ਦਿਖਾਓ, ਸ਼ਾਮ ਨੂੰ ਕਲੇਸ਼ ਪਿਆ ਸਾਡੇ ਪ੍ਰਾਹੁਣੇ ਨੂੰ ਆ ਤਾਂ।
ਹੂੰ
ਇਹ ਸਾਡੀ ਪੰਜਾਬੀ ਐਡੀ ਮਹਾਨ ਆ, ਲੋਕਾਂ ਨੇ ਸਾਂਭੀ ਨਹੀਂ, ਸਾਂਭੀ ਨਹੀਂ ਗਈ।
ਹੂੰ
ਜਦੋਂ ਅੱਜ ਵੀ ਦੇਖੋ ਪੰਜਾਬ ਦੇ ਜਿਹੜੇ ਸ਼- ਆਪਣੀ ਜਿਹੜੀ ਪੰਜਾਬੀ ਦੇ ਸ਼ਬਦ ਨੇ ਐਡੇ ਕਮਾਲ ਦੇ ਨੇ। ਤੁਸੀਂ ਅਰਦਾਸ ਹੋਊਗੀ, ਤੁਹਾਡੇ ਆਪੇ ਹੱਥ ਬੰਨੇ ਜਾਣੇ ਨੇ, ਆਪੇ ਤੁਹਾਡੀਆਂ ਅੱਖਾਂ ਬੰਦ ਹੋ ਜਾਣੀਆਂ।
ਹੂੰ ਹੂੰ
ਇਹ ਸ਼ਬਦਾਂ ਦੀ ਪਾਵਰ ਆ, ਲੋਕ ਮਿਸਯੂਜ਼ ਕਰਦੇ ਨੇ। ਕਹਿੰਦਾ ਮੇਰੇ ਖਾਲਸੇ ਦਾ ਰੰਗ ਫਿੱਕਾ ਪੈ ਗਿਆ, ਮੇਰੇ ਖਾਲਸੇ ਦਾ ਰੰਗ ਫਿੱਕਾ ਪੈ ਗਿਆ, ਗਦਾਰਾਂ ਨੂੰ ਸਰੋਪੇ ਮਿਲ ਗਏ।
ਹੂੰ।
ਮੈਨੂੰ ਲਾਉਂਦੇ ਨੇ ਮਦਦਗਾਰ ਉੱਦਾਂ ਲਾਰੇ, ਮੈਨੂੰ ਲਾਉਂਦੇ ਨੇ ਮਦਦਗਾਰ ਉੱਦਾਂ ਲਾਰੇ, ਜਿਵੇਂ ਬੁੱਢੇ ਨਾਲੇ ਨੂੰ ਨਹੀਂ ਲੱਗਦੇ। ਤਕਰੀਬਨ ਮੇਰੇ ਖਿਆਲ ਪੱਚੀ ਤੀਹ, ਮੈਨੂੰ ਵੀਹ ਕੁ ਸਾਲ ਤੱਕ ਅਖਬਾਰ ਮੈਨੂੰ ਇਹ ਪੜ੍ਹਦੇ ਨੂੰ ਹੋ ਗਏ। ਹਰੇਕ ਸਰਕਾਰ ਕਹਿੰਦੀ ਹੈ ਲੁਧਿਆਣੇ ਵੀ ਹਾਂ ਬੁੱਢੇ ਨਾਲ ਤਾਂ ਅਸੀਂ ਜ਼ਰੂਰ ਕਰਾਂਗੇ, ਹੁਣ ਤਾਂ ਇੱਕ ਨਾਲਾ ਨਹੀਂ ਲੋਟ ਆਉਂਦਾ, ਦਰਿਆ ਕਿੱਥੋਂ ਆ ਜਾਣਗੇ ਹੈਂ। ਅੱਜ ਤੜਕੇ ਅਖਬਾਰ ਵਿੱਚ ਪੜ੍ਹਿਆ, ਪਸ਼ੂ ਪਾਲਣ ਵਿਭਾਗ ਵਾਲੀ ਗੱਡੀ 'ਚ ਅਵਾਰਾ ਕਹਿੰਦੇ ਗਊ ਵੱਜ ਗਈ।
ਹੂੰ।
ਹੂੰ ਕਹਿੰਦਾ ਉਹ ਲੋਕ ਸਭਾ, ਤੁਹਾਡੇ ਵਾਲੀ ਗੱਲ ਜਿਹੜੀ ਤੁਸੀਂ ਸੋਸ਼ਲ ਮੀਡੀਆ ਦੀ ਦੱਸਦੇ ਸੀਗੇ, ਕਹਿੰਦਾ ਉਹ ਲੋਕ ਸਭਾ ਵਿਧਾਨ ਸਭਾ 'ਚ ਫਰਕ ਨਹੀਂ ਜਾਣਦਾ, ਲੋਕ ਸਭਾ ਤੇ ਵਿਧਾਨ ਸਭਾ 'ਚ ਫਰਕ ਨਹੀਂ ਜਾਣਦਾ, ਪਰ ਨੈੱਟ ਤੇ ਤਕਰੀਰਾਂ ਕਰਦਾ।
ਹੂੰ।
ਸਾਡੇ ਲੋਕ ਜਿੰਨੇ ਜੱਜ ਨੇ, ਇਹੀ ਵਕੀਲ ਨੇ, ਇਹੀ ਜੱਜ ਨੇ, ਇਹੀ ਫੈਸਲਾ ਸੁਣਾਉਂਦੇ ਨੇ।
ਹੂੰ।
ਕਹਿੰਦਾ ਸਾਰੀ ਦੁਨੀਆ ਦਾ ਤੇਲ ਦੇਖ ਕੱਢ ਕੇ, ਸਾਰੀ ਦੁਨੀਆ ਦਾ ਤੇਲ ਦੇਖ ਕੱਢ ਕੇ ਅਮਰੀਕਾ ਪਿੱਛੇ ਹੋਇਆ ਤੇਲ ਦੇ।
ਹੂੰ।
ਕਹਿੰਦਾ ਮੇਡ ਇਨ ਇੰਡੀਆ the, made in India ਦਾ ਨਾਰਾ ਉਹਨੇ ਮਾਰਿਆ, ਹਰ ਚੀਜ਼ ਸਰਕਾਰੀ ਵੇਚ ਕੇ।
ਹੂੰ।
ਮੋਦੀ ਅੰਕਲ ਹਰ ਚੀਜ਼ ਸਰਕਾਰੀ ਵੇਚ ਕੇ। ਕਹਿੰਦਾ ਸਾਡੇ ਸਾਈਕਲ ਦੇ ਕੁੱਤੇ ਫੇਲ ਹੋ ਗਏ, ਫੇਰ ਉਹੀ ਨੈਟ ਵਾਲੀ ਗੱਲ, ਸਾਡੇ ਸਾਈਕਲ ਦੇ ਕੁੱਤੇ ਫੇਲ ਹੋ ਗਏ ਤੇ ਬਾਜੀ ਟਵਿੱਟਰ ਵਾਲੇ ਮਾਰ ਗਏ।
ਹੂੰ।
ਕਹਿੰਦਾ ਤੇਰੇ ਇਸ਼ਕ 'ਚ ਪੰਡਤ ਐਵੇਂ ਡੁੱਬਿਆ, ਤੇਰੇ ਇਸ਼ਕ 'ਚ ਪੰਡਤ ਐਵੇਂ ਡੁੱਬਿਆ, ਜਿਵੇਂ ਬੀ ਐਸ ਐਨ ਐਲ ਡੁੱਬ ਗਈ।
ਪੰਡਤ ਡੁੱਬਿਆ ਕਿਸੇ ਦੇ ਇਸ਼ਕ 'ਚ?
ਨਹੀਂ, ਜਿੰਨਾ ਮੈਂ ਦੇਖੋ ਜਿਹੜੀਆਂ ਚੀਜ਼ਾਂ ਨੂੰ ਮੈਂ ਪੜ੍ਹਿਆ, ਮੈਂ ਉਹਨਾਂ 'ਚ ਤਾਂ ਬਹੁਤ ਡੁੱਬਿਆ, ਮੈਂ ਮਹਿਸੂਸ ਕਰਦਾ ਉਹਨਾਂ ਦੀਆਂ ਚੀਜ਼ਾਂ।
ਹੂੰ।
ਸਪੋਜ਼ ਕਰੋ ਲੋਕ ਹੀਰ ਪੜ੍ਹਦੇ ਨੇ, ਹੀਰ ਪੜ੍ਹ ਕੇ ਆਪਣੇ ਆਪ ਨੂੰ ਰਾਂਝਾ ਫੀਲ ਕਰਦੇ ਨੇ। ਮੈਂ ਵਾਰਿਸ ਸ਼ਾਹ ਪੜ੍ਹਦਾ, ਮੈਨੂੰ ਵਾਰਿਸ ਸ਼ਾਹ ਦੀ ਜਿਹੜੀ ਪਰਸਨਲ ਲਵ ਸਟੋਰੀ ਸੀ ਉਹ ਬਹੁਤ ਸੋਹਣੀ ਲੱਗਦੀ ਆ।
ਹੂੰ। ਤੁਹਾਡੀ ਪਰਸਨਲ ਲਵ ਸਟੋਰੀ ਕੋਈ ਨਹੀਂ?
ਮੇਰੀ ਹਜੇ ਤਾਂ ਫਿਲਹਾਲ ਵੀਰੇ ਕੋਈ ਨਹੀਂ, ਮੇਰਾ ਬਦਨਾਮ ਕਰ ਦਿਓ।
ਅੱਛਾ। ਅੱਛਾ।
ਨਹੀਂ ਵੀਰੇ ਕੁਛ ਨਹੀਂ, ਵਾ ਮੈਂ ਪੜ੍ਹਦਾ ਹੀ ਆ, ਉਹੀ ਅਬਜ਼ਰਵ, ਤੁਰਦੇ ਫਿਰਦੇ ਕੰਟੀਨ ਦੇਖ ਲਈ, ਕਦੇ ਲੋਕ ਦੇਖ ਲਏ ਜਾਂ ਕੁਛ ਹੋਰ ਦੇਖ ਲਿਆ, ਉਹ ਚੀਜ਼ਾਂ ਤੋਂ ਮੈਂ ਥੋੜ੍ਹੇ ਅਸਲ 'ਚ ਜਜ਼ਬਾਤੀ ਬਹੁਤ ਹਾਂ। ਮੈਂ ਹਜੇ ਵੀ ਜਿਹੜੇ ਸਰਕਲ, ਮੈਂ ਘੱਟ ਫਿਲਮ ਕਿਸੇ ਦੇ ਨਾਲ ਦੇਖਣ ਜਾਂਦਾ, ਮੈਂ ਰੋ ਪੈਂਦਾ ਜਦ ਮੈਂ ਫਿਲਮ ਦੇਖਦਾ ਕੋਈ ਵੀ, ਜਾਂ ਮੈਂ ਕਦੇ ਕਈ ਵਾਰ ਘਰੇ ਵੀ ਕੋਈ ਪੁਰਾਣੀ ਫਿਲਮ ਚੱਲਦੀ ਹੋਊਗੀ ਨਾ, ਤਾਂ ਮੇਰੀ ਅੱਖ ਭਰ ਜਾਂਦੀ ਹੈ।
ਹੂੰ।
ਮੈਂ ਬਹੁਤ ਘੱਟ ਕਿਸੇ ਕੋਲ ਇਸ ਚੀਜ਼ ਲਈ ਵਿਚਰਦਾ, ਉਹੀ ਮੇਰਾ ਇਸ਼ਕ ਆ ਬਸ।
ਹੂੰ।
ਮੇਰਾ ਪਰਸਨਲੀ ਹਜੇ ਕੁਛ ਨਹੀਂ ਹੋਇਆ ਤਾਂ ਉਹ ਵੀ ਤੁਹਾਨੂੰ ਦੱਸ ਕੇ ਜਾਵਾਂਗੇ। ਕਹਿੰਦਾ ਮੇਰੀ ਸੁਣਦੇ ਨਾ ਘਰ, ਮੇਰੀ ਸੁਣਦੇ ਨਾ ਘਰ ਕੋਈ ਐਦਾਂ ਮਿੱਤਰੋ, ਮੇਰੀ ਸੁਣਦੇ ਨਾ ਘਰ ਕੋਈ ਐਦਾਂ ਮਿੱਤਰੋ, ਜਿਵੇਂ ਐਮਪੀ ਸਪੀਕਰ ਦੀ ਨਹੀਂ ਸੁਣਦੇ, ਜਿਵੇਂ ਐਮਪੀ ਸਪੀਕਰ ਦੀ ਨਹੀਂ।
ਹੂੰ।
ਇਹ ਤਾਨੇ ਜਿਹੇ ਨੇ ਸਾਡੇ। ਕਹਿੰਦਾ ਕਿੱਲਾ ਆਉਂਦਾ ਜਿਹਨੂੰ ਡੱਕਾ ਨਹੀਂ ਉਹ ਤੋੜਦਾ। ਇਹ ਮਤਲਬ ਇਹ ਕਾਫੀ ਟਾਈਮ ਪਹਿਲਾਂ ਲਿਖਿਆ ਸੀ। ਕਿੱਲਾ ਆਉਂਦਾ ਜਿਹਨੂੰ ਡੱਕਾ ਨਹੀਂ ਉਹ ਤੋੜਦਾ, ਓਬਾਮਾ ਦੀ ਧੀ ਸੀ ਕੰਮ ਕਰਦੀ।
ਹੂੰ।
ਜਦੋਂ ਮੌਕੇ ਦਾ ਪ੍ਰੈਜ਼ੀਡੈਂਟ ਸੀ, ਤੁਸੀਂ ਦੇਖੋ ਇੱਥੇ ਜਿਹਦੀ ਮਤਲਬ ਕਿੱਲਾ ਹਜੇ ਆਪਣੇ ਨਾਮ ਵੀ ਨਹੀਂ ਹੁੰਦਾ, ਪਿਓ ਦੇ ਨਾਮ ਹੁੰਦਾ, ਉਹ ਡੱਕਾ ਨਹੀਂ ਤੋੜਦਾ। ਸ਼ਾਮ ਨੂੰ ਪਾ ਕੇ ਮਫਲਰ ਤੁਰ ਪੈਣਾ ਵਾਲੀ ਵੱਲ ਨੂੰ। ਤੇ
ਇਹ ਪੰਜਾਬ ਦੇ ਨੌਜਵਾਨਾਂ ਦੇ ਮੌਜੂਦਾ ਹਾਲਾਤ ਨੇ।
ਇਹ ਤਾਂ ਵੀਰੇ ਦਸ ਸਾਲ ਤੋਂ ਮੈਂ ਇਹੀ ਦੇਖ ਰਿਹਾ, ਦਸ ਸਾਲ ਪਹਿਲਾਂ ਵੀ ਇਹੀ ਸੀ, ਹੁਣ ਵੀ ਇਹੀ ਨੇ। ਜਿਹਦੇ ਹਜੇ ਨਾਂ ਨਹੀਂ ਹੋਏ ਉਹ ਹਜੇ ਸਿਆਣੀ ਗੱਲ ਕਰਦਾ, ਜਿੱਦਣ ਵਿਕ ਗਏ ਉਹ ਮੁੜ ਕੇ ਉਹ ਵੀ ਇੱਧਰ ਨੂੰ ਹੋ ਜਾਂਦਾ।
ਹੂੰ।
ਇਹ ਭੇਡ ਚਾਲ ਥੋੜ੍ਹੀ ਜਿਹੀ ਜ਼ਿਆਦਾ।
ਹੂੰ।
ਅਸਲ 'ਚ ਪਹਿਲਾਂ ਸੋ ਸੋਸ਼ਲ ਮੀਡੀਆ ਦੀ ਤੋਂ ਸਾਨੂੰ ਇੱਕ ਚੀਜ਼ ਦੀ ਤੰਗੀ ਆ ਵੀ ਪਹਿਲਾਂ ਸ਼ੋਸ਼ਾ ਘੱਟ ਸੀ, ਹੁਣ ਤਾਂ ਬੰਦਾ ਤੁਰਦਾ ਬਾਅਦ ਚੋਂ ਪਹਿਲਾਂ ਸਟੇਟਸ ਪਾ ਦਿੰਦਾ।
ਹੂੰ।
ਇੱਕ ਬੰਦੇ ਕੋਲ ਮੰਨ ਲਓ ਆਪਣੀ ਕਾਰ ਹੈ ਨਹੀਂ, ਪਰ ਉਹਨੇ ਜਦੋਂ ਕਿਸੇ ਦੀ ਚ ਪੈਣਾ ਉਹਨੇ ਪਹਿਲਾਂ ਹੀ ਖੋਲ ਲੈਣਾ ਵੀ ਲੈ ਕਰ ਹੌਲੀ ਵੀ ਚੁੱਪ ਕਰ ਜਾਓ, ਬਾਅਦ ਚੱਕ ਦੋ ਕਿਰਾਂ ਡੈਕ ਜਾਂ ਫੇਰ ਪਾਉਂਦਾ ਉਹ ਸਨੈਪ।
ਹੂੰ।
ਇਹਨੇ ਇਸ ਚੀਜ਼ ਨੇ ਲੋਕਾਂ 'ਚ ਸ਼ੋਸ਼ਾ ਵੀ ਬਹੁਤ ਵਧਾਇਆ।
ਹੂੰ।
ਤਾਨੇ ਮਿਹਣੇ ਤੁਸੀਂ ਦੇਖੋ, ਲੇਡੀਜ਼ ਨਹੀਂ ਸੀ ਇੰਨੇ ਮਾਰਦੇ ਜਿੰਨੇ ਲੋਕ ਹੁਣ ਮਾਰਦੇ ਨੇ।
ਹੂੰ।
ਤੁਸੀਂ ਸ਼ਾਮ ਨੂੰ ਜਦੋਂ WhatsApp check ਕਰਦੇ ਹੋ, ਵੀਹ ਨੇ ਸਟੇਟਸ ਪਾਇਆ ਹੁੰਦਾ, ਮੈਂ ਚੱਕ ਦੂੰ, ਮੈਂ ਦੱਸ ਦੂੰ, ਮੈਂ ਕਰ ਦੂੰ।
ਬਾਈ ਹੂੰ ਹੂੰ
ਅੱਛਾ ਪਾਊਗਾ ਵੀ ਉਹ ਜਿਹੜਾ ਤੁਹਾਨੂੰ ਪਤਾ ਵਿਹਲਾ ਵੀ ਇਹਨੇ ਕੁਝ ਨਹੀਂ ਕਰਨਾ, ਉਹਨੇ ਪਾਇਆ ਪਤਾ ਕੀ ਹੋਊਗਾ ਵੀ ਤੂੰ ਬਸ ਦੇਖੀ ਚੱਲ ਦੋ ਦਿਨ ਚ ਹਨੇਰੀ।
ਹੂੰ।
ਬਸ।
ਤੇ ਬਾਈ ਜਿਵੇਂ ਸੋਸ਼ਲ ਮੀਡੀਆ ਦਾ ਨੌਜਵਾਨਾਂ ਤੇ ਅਸਰ ਹੈ?
ਸਹੀ ਵੀ ਬਹੁਤ ਆ ਵੀਰੇ, ਗਲਤ ਵੀ ਬਹੁਤ ਆ, ਲੋਕ ਯੂਜ਼ ਨਹੀਂ ਸਹੀ ਕਰ ਰਹੇ।
ਤੁਸੀਂ ਕਿਹਾ ਮੈਂ ਸੋਸ਼ਲ ਮੀਡੀਆ ਤੋਂ ਦੂਰ ਰਹਿਣਾ, ਪਰ ਅੱਜ ਦੇ ਟਾਈਮ 'ਚ ਤਾਂ ਕਾਮਯਾਬ ਹੋਣ ਦਾ ਸਭ ਤੋਂ ਸੌਖਾ ਤਰੀਕਾ ਹੈ ਸੋਸ਼ਲ ਮੀਡੀਆ।
ਗੱਲ ਫਿਰ ਉੱਥੇ ਆ ਜਾਂਦੀ ਵੀਰੇ, ਮੈਂ ਬਸ ਯੂਜ਼ ਚੰਗੇ ਤਰੀਕੇ ਨਾਲ ਕਰਨਾ ਚਾਹੁੰਦਾ ਸੋਸ਼ਲ ਮੀਡੀਆ ਨੂੰ। ਗਲਤ ਨਾਲ ਕਰਨਾ ਹੁੰਦਾ ਤਾਂ ਮੈਂ ਤਕਰੀਬਨ ਅੱਜ ਤੋਂ ਦਸ ਸਾਲ ਪਹਿਲਾਂ ਸਟਾਰ ਹੁੰਦਾ।
ਹੂੰ।
ਸਟਾਰ ਬਣਨ ਦੇ ਤਾਂ ਤਰੀਕੇ ਹੀ ਬਹੁਤ ਨੇ ਵੀਰ ਜੀ ਅੱਜ ਦੇ ਟਾਈਮ 'ਚ, ਰਾਤੋਂ ਰਾਤ ਬਣ ਸਕਦੇ ਆ, ਪਰ ਮੈਂ ਉਸ ਤਰੀਕੇ ਨਾਲ ਆਪਣੇ ਆਪ ਨੂੰ ਆਪਣੇ ਆਪ ਨੂੰ ਖੁਸ਼ ਕਰਨਾ, ਝੂਠੀ ਤਸੱਲੀ ਦੇ ਕੇ ਕਰਨਾ। ਮੰਨ ਲਓ ਮੇਰੇ ਪਿੰਡ ਦੇ ਵਿੱਚ ਬਾਰਾਂ ਸੌ ਵੋਟ ਆ, ਮੇਰਾ ਗਾਣਾ ਪਿੰਡ ਵਾਲਿਆਂ ਨੇ ਸੁਣਿਆ ਨਹੀਂ ਅਤੇ ਉਸ 'ਤੇ ਵਿਊ ਆਇਆ ਹੋਇਆ ਵੀਹ ਲੱਖ।
ਤੁਸੀਂ ਆਪਣੀ ਲਿਖਤਾਂ ਕਦੇ ਕਿਸੇ ਨੂੰ ਸੁਣਾਉਣ ਦੀ ਕੋਸ਼ਿਸ਼ ਕੀਤੀ, ਕਿਸੇ ਵੱਡੇ ਰਾਈਟਰ ਕੋਲ ਜਾ ਕੇ, ਡਾਇਰੈਕਟਰ ਕੋਲ ਜਾ ਕੇ, ਕੋਈ ਗਾਣਿਆਂ ਦੇ ਕੋਲ, ਜਾਂ ਕਿਸੇ ਸਿੰਗਰ ਨੂੰ ਆਪਣੇ ਗੀਤ ਦੇਣ ਦੀ ਕੋਸ਼ਿਸ਼ ਕੀਤੀ?
ਪਹਿਲਾਂ ਪਹਿਲਾਂ ਬਹੁਤ ਗਏ ਵੀਰੇ, ਮੈਂ ਕਲਾਕਾਰ ਤਕਰੀਬਨ ਕੋਈ ਵੀ ਨਹੀਂ ਛੱਡਿਆ, ਕੋਈ ਵੀ।
ਹੂੰ। ਕੋਈ ਵੀ ਨਹੀਂ ਛੱਡਿਆ?
ਮੈਂ ਉਹ ਵੀ ਨਹੀਂ ਛੱਡੇ ਜਿਹੜੇ ਕਹਿੰਦੇ ਸੀ ਵੀ ਇਸ ਤਾਂ ਗਾਉਣਾ ਹੀ ਆਪਣਾ, ਵੀ ਮੈਂ ਤਾਂ ਕਦੇ ਲਿਖਿਆ ਹੀ ਨਹੀਂ ਗਾਣਾ, ਵੀ ਮਤਲਬ ਲਿਆ ਹੀ ਨਹੀਂ ਕਿਸੇ ਦਾ ਗਾਣਾ, ਉਹੋ ਜਿਹੇ ਵੀ ਨਹੀਂ ਛੱਡੇ ਮੈਂ।
ਅੱਛਾ, ਬਣੀ ਨਹੀਂ ਗੱਲ?
ਗੱਲ ਪਤਾ ਕੀ ਹੈ ਵੀਰੇ, ਜੇ ਤਾਂ ਚਾਰ ਰੁਪਈਏ ਕਿਸੇ 'ਤੇ ਲਾਉਂਦੇ ਆ ਫਿਰ ਤਾਂ ਲੋਕ ਗੱਲ ਸੁਣਦੇ ਨੇ। ਲੋਕ ਗਾਣਾ ਵੀ ਲੈ ਦਿੰਦੇ ਤੀ, ਨਾਮ ਵੀ ਕੱਟ ਦਿੰਦੇ ਨੇ, ਫਿਰ ਉਹਦਾ ਫਿਰ ਰੁਪਈਏ ਦਾ ਕੀ ਕਰਨਾ ਤੀ ਇਕੱਲੇ ਦਾ।
ਤੁਹਾਡੇ ਨਾਲ ਹੋਇਆ ਐਵੇਂ ਵੀ ਕਿਸੇ ਨੇ ਤੁਹਾਡਾ ਗਾਣਾ ਲੈ ਕੇ ਗਾਇਆ ਹੋਵੇ ਪਰ ਤੁਹਾਡਾ ਜ਼ਿਕਰ ਨਾ ਕੀਤਾ ਹੋਵੇ ਵਿੱਚ?
ਮੈਂ ਨਾ ਤਕਰੀਬਨ ਛੇ ਮਹੀਨੇ ਪਹਿਲਾਂ ਰੀਸੈਂਟਲੀ ਹੋ ਕੇ ਹਟਿਆ Chandigarh, ਆਪਣਾ ਸੋਸ਼ਲ ਮੀਡੀਆ 'ਤੇ ਸੋਸ਼ਲ ਮੀਡੀਆ 'ਤੇ ਆ।
ਅੱਛਾ, ਕਿਹੜਾ ਗੀਤ ਸੀ ਬਾਈ, ਨਾਮ ਲੈਣਾ ਚਾਹੋਗੇ ਤੁਸੀਂ?
ਅਸੀਂ ਇੱਕ ਬੜੇ ਨਾਮੀ ਸਿੰਗਰ ਨੂੰ, ਨਾਮ ਤਾਂ ਨਹੀਂ ਮੈਂ ਲੈਂਦਾ ਖੈਰ, ਵੀ ਚੰਡੀਗੜ੍ਹ ਆ, ਉਹ ਚੰਡੀਗੜ੍ਹ ਦੀ ਵੰਡ 'ਤੇ ਸੀਗਾ, ਜਦੋਂ ਚੰਡੀਗੜ੍ਹ ਅਲੱਗ ਹੋਇਆ ਨਾ ਪੰਜਾਬ ਨਾਲੋਂ, ਉਸ ਦੀ ਹਿਸਟਰੀ 'ਤੇ ਬਣਾਇਆ ਸੀਗਾ, ਮੈਂ ਆਪ ਲਿਖਿਆ ਸੀ ਅਤੇ ਉਹ ਗਾਇਆ ਵੀ ਅਸੀਂ ਵੈਸੇ ਹੀ ਗਾਇਆ ਸੀਗਾ।
ਗੀਤ ਕਿਹੜਾ ਸੀ? ਤੁਸੀਂ ਲਿਖਿਆ ਸੀ?
ਉਹ ਜਿਹੜਾ ਸਿੰਗਰ ਸੀ ਉਹਨੇ ਸਾਡੇ ਤੋਂ ਡਿਮਾਂਡ ਵੀ ਸਾਨੂੰ ਕਰੀ ਵੀ ਮੈਂ ਚਾਲੀ ਹਜ਼ਾਰ ਦੇ ਦੂੰ, ਮੈਂ ਪੰਜਾਹ ਦੇ ਦੂੰ। ਉਹ ਫਿਰ ਉਹਨੇ ਬਿਨਾਂ ਪੁੱਛੇ ਰਿਕਾਰਡ ਵੀ ਕਰਾ ਲਿਆ, ਨਾਮ ਵੀ ਸਾਡਾ ਕੱਟਤਾ। ਜਦੋਂ ਸਾਰਾ ਕੁਛ ਸਾਨੂੰ ਪਤਾ ਲੱਗਿਆ ਫਿਰ ਉਹਨੇ ਧੱਕਾ ਕਰਿਆ ਵੀ ਨਹੀਂ ਨਹੀਂ ਪੈਸੇ ਲੈ ਲਓ ਪੈਸੇ। ਫਿਰ ਅਸੀਂ ਬਣਾ ਕੇ ਦੋ ਤਿੰਨ, ਮੇਰਾ ਮਿੱਤਰ ਆ ਹਰਭਾਂਜਰਾ, ਇੱਥੇ ਮੋਹਾਲੀ ਸਟੂਡੀਓ ਆ, ਫਿਰ ਅਸੀਂ ਦੋ ਤਿੰਨ ਦਿਨ ਦੇ ਵਿੱਚ ਬਣਾ ਕੇ ਚੜ੍ਹਾ ਤਾ।
ਓਕੇ।
ਇੱਦਾਂ ਬਹੁਤ ਕੁਛ ਹੁੰਦਾ ਹੈ,
ਫਿਰ ਹੁਣ ਤੁਹਾਨੂੰ ਗਾਣੇ ਦਾ ਵੀ ਸ਼ੌਂਕ ਹੈ ਕਹਿੰਦੇ ਹੈ, ਫਿਰ ਸੁਣਾ ਦਿਓ ਕੁਛ
ਬਹੁਤ। ਦੱਸੋ ਕੀ ਸੁਣਨਾ?
ਜੋ ਮਤਲਬ ਤੁਹਾਡਾ ਟੇਸਟ ਹੈ, ਜੋ ਤੁਸੀਂ ਮਤਲਬ ਜੋ ਤੁਸੀਂ ਚਾਹੋ।
ਮੈਂ ਗਾਉਂਦਾ, ਮੈਂ ਤੁਹਾਨੂੰ ਸ਼ਾਇਰੀ ਸੁਣਾ ਦਿੰਦਾ ਕੋਈ, ਸ਼ਾਇਰੀ ਸੁਣਾ ਦਿੰਦੇ ਹਾਂ।
ਹੂੰ।
ਮੈਂ ਗਾਉਂਦਾ ਥੋੜ੍ਹਾ ਘੱਟ ਆ, ਲਿਖਣ 'ਤੇ ਮੇਰਾ ਬਹੁਤ ਜ਼ੋਰ ਆ। ਹੂੰ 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 ਇਸ਼ਕ ਸੁਣੋਗੇ ਕੀ ਸੁਣੋਗੇ ਵੀਰੇ?
ਜੋ ਮਰਜ਼ੀ ਸੁਣਾਓ ਬਾਈ।
ਠੀਕ ਹੈ, ਚਲੋ ਤੁਹਾਨੂੰ ਚਾਹ ਤੇ ਸੁਣਾ। ਤੁਸੀਂ ਚਾਹ ਬਹੁਤ ਸੋਹਣੀ ਬਣਾਈ ਤੀ ਅੱਜ। ਕਹਿੰਦਾ, ਚਾਹ ਪੀਤੀ ਅੱਖਾਂ ਦੇ ਉਬਾਲ ਦੇ ਵਿੱਚ, ਦੋਹੇ ਬੈਠੇ ਸੀ ਇਸ ਹਾਲ ਦੇ ਵਿੱਚ, ਦੋਨਾਂ ਨੂੰ ਦੋਨਾਂ ਦਾ ਜਵਾਬ ਪਤਾ, ਬਸ ਚੁੱਪ ਸੀ ਪਹਿਲੇ ਸਵਾਲ ਦੇ ਵਿੱਚ।
ਹੂੰ ਹੂੰ
ਹੋਏ ਕਾਇਲ ਕਿ ਫਿਰ ਹਥਿਆਰ ਸੁੱਟੇ, ਫਸ ਗਏ ਅੱਖਾਂ ਦੀ ਚਾਲ ਦੇ ਵਿੱਚ। ਸਭ ਕਿੱਸੇ ਸੀ ਮੈਨੂੰ ਸੱਚ ਲੱਗੇ, ਸਰੂਰ ਨਾ ਹੋਇਆ ਕਿਸੇ ਵੀ ਮਾਲ ਦੇ ਵਿੱਚ। ਉਹਨੇ ਬੁੱਲਾਂ ਦੇ ਨਾਲ ਜਦ ਮੇਰਾ ਖੱਦਰ ਦਾ ਗਲਾਸ ਲਾਇਆ, ਗੌਰਵ ਫਸਿਆ ਬਸ ਫਿਰ ਜਾਲ ਦੇ ਵਿੱਚ। ਹਾਏ ਸ਼ੁਕਰੀਆ ਮੇਰੇ ਮੌਲਾ ਵੇ, ਤੂੰ ਇਸ਼ਕ ਸਜਾ ਕੇ ਦਿੱਤਾ ਥਾਲ ਦੇ ਵਿੱਚ। ਉਹ ਨਾਲ ਬੈਠੀ ਮੇਰੇ ਇੰਜ ਲੱਗੇ ਜਿਵੇਂ ਮੱਖਣ ਗਿਰਿਆ ਕਾਲੀ ਦਾਲ ਦੇ ਵਿੱਚ। ਸੋਚ ਕੇ ਸ਼ਾਇਰੀ ਵੀ ਕਾਗਜ਼ ਤੇ ਮਸਤ ਉਤਰੀ, ਜਿਵੇਂ ਚੱਲਦਾ ਪਾਣੀ ਖਾਲ ਦੇ ਵਿੱਚ। ਉਹਦਾ ਪਤਾ ਪੁੱਛਦਾ ਰੱਬ ਮੇਰੇ ਘਰ ਆਇਆ, ਉਹਦਾ ਪਤਾ ਪੁੱਛਦਾ ਰੱਬ ਮੇਰੇ ਘਰ ਆਇਆ, ਰੱਬ ਆਇਆ ਰੱਬ ਦੀ ਭਾਲ ਦੇ ਵਿੱਚ, ਰੱਬ ਆਇਆ ਰੱਬ ਦੀ ਭਾਲ ਦੇ ਵਿੱਚ।
ਕਿਆ ਬਾਤ ਹੈ ਯਾਰ। ਤੁਸੀਂ ਕਹਿੰਦੇ ਵੀ ਮੇਰੀ ਜ਼ਿੰਦਗੀ 'ਚ ਇਹੋ ਜਿਹਾ ਕੁਝ ਨਹੀਂ ਹੋਇਆ, ਪਰ ਇਹ ਤਾਂ ਤੁਸੀਂ ਸਾਰੀ ਮੌਕੇ ਦੇ ਹਾਲਾਤ ਬਿਆਨ ਕਰਤੇ ਤੁਸੀਂ। ਹੈਂ
ਦੇਖੋ, ਮੈਂ ਦੇਖਿਆ ਬਹੁਤ ਕੁਝ, ਹੁਣ ਮੈਂ ਤੁਹਾਨੂੰ ਕੀ ਦੱਸਾਂ।
ਦੱਸਣੇ ਵਾਸਤੇ ਬੈਠੇ ਹੋ, ਦੱਸੋ।
ਦੇਖੋ, ਮੈਨੂੰ ਫਸਾ ਰਹੇ ਹੋ ਤੁਸੀਂ ਕਿਤੇ ਨਾ ਕਿਤੇ। ਦੇਖੋ ਵੀਰੇ, ਪਤਾ ਕੀ ਆ, ਮੈਂ ਫਿਰ ਉਹੀ ਗੱਲ ਸਿਆਣੇ ਜਿਹੇ ਸ਼ਹਿਰਾਂ ਵਾਲੀ ਵੀ ਮੈਂ ਅਬਜ਼ਰਵ ਬਹੁਤ ਕਰਿਆ, ਬਹੁਤ ਇਹੋ ਜਿਹੀਆਂ ਚੀਜ਼ਾਂ ਦੇਖੀਆਂ।
ਹੂੰ
ਚੜ੍ਹਦੀ ਉਮਰ ਦੀਆਂ ਕੁਝ ਚੀਜ਼ਾਂ ਇਹੋ ਜਿਹੀਆਂ ਸੀ ਜੋ ਸਾਡੇ ਮਨ 'ਚ ਰਹਿ ਗਈਆਂ।
ਕਦੇ ਕਿਸੇ ਕਲਾਕਾਰ ਨੇ ਧੋਖਾ ਦਿੱਤਾ ਵੀ ਕਹਿ ਦਿੱਤਾ ਹੋਵੇ ਕਿ ਕੋਈ ਨਹੀਂ, ਲਾਰਾ ਲਾਇਆ ਹੋਵੇ?
ਲਾਰਾ ਲਾਇਆ ਹੋਵੇ, ਬਹੁਤ ਪੰਜਾਬ ਦਾ ਇੱਕ ਨਾਮੀ ਸਿੰਗਰ ਆ, ਮੈਂ ਨਾਂ ਨਹੀਂ ਲੈਂਦਾ, ਨਹੀਂ ਬਾਲ ਪਟਾਈ ਹੋ ਜਾਂਦੀ ਆ ਨੈੱਟ ਤੇ।
ਲੈ ਦੋ। ਅੱਛਾ ਅੱਛਾ।
ਦੋ ਹਜ਼ਾਰ ਚੌਦਾਂ ਤੋਂ ਲੈ ਕੇ ਸਤਾਰਾਂ ਤੱਕ ਪਹਿਲਾਂ ਉਹਨੇ ਲਾਰੇ ਲਾਏ, ਆਪ ਕੈਨੇਡਾ ਭੱਜ ਗਿਆ। ਠੀਕ ਹੈ ਜੀ। ਉਹਦੇ ਪੀਏ ਕਦੇ ਕੋਈ, ਅਸੀਂ ਬਹੁਤ ਫੋਨ ਮਾਰੇ, ਬੜਾ ਉਹਨਾਂ ਨੇ ਸਾਡਾ ਟਾਈਮ ਖਰਾਬ ਕਰਿਆ। ਫਿਰ ਸਤਾਰਾਂ ਤੋਂ ਬਾਅਦ ਫਿਰ ਅਸੀਂ ਇੱਕ ਲੋਕਲ ਇੱਥੇ ਮੋਹਾਲੀ ਦਾ ਚੰਗਾ, ਬਹੁਤ ਤਕੜਾ ਚੰਗਾ ਨਾਮੀ, ਉਹਨੇ ਸਾਨੂੰ ਘੱਟੋ ਘੱਟ ਦੋ ਤਿੰਨ ਸਾਲ ਅਟਕਾ ਰੱਖਿਆ। ਅਤੇ ਜਦੋਂ ਮੈਂ ਫਿਰ ਅੱਕ ਕੇ ਉੱਨੀ ਦੇ ਵਿੱਚ ਮੈਂ ਮੋਹਾਲੀ ਆਇਆ ਅਤੇ ਮੈਂ ਮਿੱਥ ਲਿਆ ਤੀ ਵੀ ਨਾ ਤਾਂ ਕਿਸੇ ਨੂੰ ਆਪਾਂ ਗਾਣਾ ਦੇਣਾ, ਨਾ ਕਿਸੇ ਸਿੰਗਰ ਦੇ ਪਿੱਛੇ ਜਾਣਾ। ਹੁਣ ਤੁਸੀਂ ਮੰਨਦੇ ਹੋ ਵੀ ਮੈਨੂੰ ਦਿਨ ਦੇ ਵਿੱਚ ਇੱਕ ਦੋ ਸਿੰਗਰ ਪੱਕਾ ਮਿਲਦਾ ਹੀ ਮਿਲਦਾ, ਕਿਉਂਕਿ ਮੇਰਾ ਸਰਕਲ ਬਹੁਤ ਸਿੰਗਰਾਂ ਨਾਲ ਆਲਮੋਸਟ ਸਾਰੇ ਹੀ ਜਾਣਦੇ ਨੇ। ਮੈਂ ਮਤਲਬ ਦੇਖ ਕੇ ਵੀ ਪਾਸਾ ਕਰ ਲਿਆ, ਛੱਡ ਯਾਰ, ਆਪਦਾ ਹੀ ਕਰਾਂਗੇ ਜਿੱਦਣ ਕਰਾਂਗੇ।
ਪੰਜਾਬ ਦੇ ਲੋਕਾਂ ਨਾਲ ਨਾਰਾਜ਼ਗੀ ਹੈ?
ਲੋਕਾਂ ਨਾਲ ਯਾਰ ਲੋਕ ਸਹੀ ਨਹੀਂ ਹੁੰਦੇ ਕਿਤੇ ਕਿਤੇ, ਲੋਕ ਧੱਕਾ ਬਹੁਤ ਕਰਦੇ ਨੇ, ਲੋਕ ਹਰ ਚੀਜ਼ ਨੂੰ ਮਜ਼ਾਕ ਦੇ ਵਿੱਚ ਲੈਣ ਲੱਗ ਗਏ। ਲੋਕ ਦੇਖੋ, ਸਰਕਾਰ ਦਾ ਕੰਮ ਆ ਲੋਕਾਂ ਨੂੰ ਮੁੱਦਿਆਂ ਤੋਂ ਭਟਕਾਉਣਾ, ਮਸਲਿਆਂ ਤੋਂ ਭਟਕਾਉਣਾ, ਜੋ ਸਾਡੀਆਂ ਸਿਚੁਏਸ਼ਨ ਆ ਸਾਡੇ ਪਾਣੀ ਦੀ ਜਾਂ ਸਾਡੇ ਗਰਾਊਂਡ 'ਤੇ ਚੱਲ ਕੀ ਰਿਹਾ। ਤੁਸੀਂ ਦੇਖੋ, ਸਾਡੀ ਪੰਜਾਬੀ ਖਤਮ ਆ, ਸਕੂਲਾਂ ਦੇ ਵਿੱਚ ਹੈ ਨਹੀਂ, ਲੋਕਾਂ ਕੋਲ ਰਾਸ਼ਨ ਹੈ ਨਹੀਂ, ਕੰਮ ਹੈ ਨਹੀਂ, ਅਸੀਂ ਬਾਹਰ ਨੂੰ ਜਾ ਰਹੇ ਹਾਂ, ਅਸੀਂ ਇੱਥੇ ਕੁਛ ਕਰ ਨਹੀਂ ਰਹੇ। ਅਤੇ ਆਪਾਂ ਉਹ ਚੀਜ਼ਾਂ ਤੋਂ ਧਿਆਨ ਹਟਾ ਕੇ ਸਰਕਾਰ ਨੇ ਤਾਂ ਤੋੜਨਾ ਹੀ ਤੋੜਨਾ, ਆਪਾਂ ਆਪ ਵੀ ਹਾਸੇ ਤੁਸੇ 'ਤੇ ਲੱਗੇ ਹੋਏ ਹਾਂ।
ਆਪਣੀ ਲਿਖਤਾਂ ਨੂੰ ਲੈ ਕੇ ਨਾਰਾਜ਼ਗੀ ਹੈ ਕਿ ਲੋਕ ਚੰਗਾ ਸੁਣਦੇ ਨੇ? ਕਹਿੰਦੇ ਨੇ ਲੋਕ ਚੰਗਾ ਸੁਣਦੇ ਨੇ ਜੇਕਰ ਤੁਸੀਂ ਉਹਨਾਂ ਨੂੰ ਸੁਣਾਓ। ਤੁਹਾਡੇ ਮਨ 'ਚ ਇਹ ਗੱਲ ਹੈ?
ਸੁਣਾਉਂਦੇ ਹਾਂ।
ਦੇਖੋ, ਮੈਂ ਚੰਡੀਗੜ੍ਹ ਗਾਣਾ ਕਰਿਆ ਸੀ।
ਹੂੰ।
ਚੰਡੀਗੜ੍ਹ ਪੰਜਾਬ ਦੀ ਵੰਡ ਆ ਬਹੁਤ, ਇਹ ਉੱਨੀ ਸੌ ਪੰਜਾਹ ਤੇ ਉੱਨੀ ਸੌ ਸੱਠ ਉੱਥੇ ਦਾ ਸਾਰੀ ਆਪਾਂ ਹਿਸਟਰੀ ਦੱਸੀ ਸੀਗੀ। ਮੈਨੂੰ ਇਸ ਗਾਣੇ ਤੋਂ ਉਮੀਦ ਬਹੁਤ ਸੀ। ਮੈਂ ਇਹ ਨਹੀਂ ਸੀ ਚਾਹੁੰਦਾ ਅਸੀਂ ਸਟਾਰ ਬਣੀਏ, ਅਸੀਂ ਇਹ ਨਹੀਂ ਸੀ ਚਾਹੁੰਦੇ, ਅਸੀਂ ਲੋਕਾਂ ਨੂੰ ਸਿਰਫ ਅਵੇਅਰ ਕਰਨਾ ਚਾਹੁੰਦੇ ਸੀ। ਪਰ ਉਹੀ ਗੱਲ ਵੀ ਪੰਜਾਹ ਪਰਸੈਂਟ ਦਾ ਜਿਹੜਾ ਮੇਰਾ ਸਰਕਲ ਸੀ ਜਾਂ ਕੁਝ ਚੰਗੇ ਵਿਦਵਾਨ ਲੋਕ ਸੀ, ਸਾਨੂੰ ਉਹਨਾਂ ਤੋਂ ਹੁੰਗਾਰਾ ਵੀ ਮਿਲਿਆ, ਪਰ ਜੋ ਅਸੀਂ ਉਮੀਦ ਰੱਖਦੇ ਸੀ ਉਹ ਕੰਮ ਨਹੀਂ ਹੋਇਆ। ਅੱਛਾ, ਇਹਦੇ 'ਚ ਵੀ ਦੋ ਵਜ੍ਹਾ ਨੇ ਵੀਰੇ। ਲੋਕਾਂ ਦੀ ਮਾਨਸਿਕਤਾ ਦੇਖੋ, ਜੇ ਇਹੀ ਗਾਣਾ ਕਿਸੇ ਨਾਮ ਚੰਡੀਗੜ੍ਹ ਗਾਣਾ, ਤੁਸੀਂ ਸਿਰਫ ਉਹਦੇ ਲਿਰਿਕਸ ਦੇਖੋ, ਕਿਸੇ ਹੋਰ ਸਿੰਗਰ ਨੇ ਨਾਮੀ ਨੇ ਕਰਿਆ ਹੁੰਦਾ ਤਾਂ ਲੋਕਾਂ ਨੇ ਕਹਿਣਾ ਸੀ ਵਾਹ ਕਿਆ ਗਾਤਾ ਹੈ।
ਨਾਮੀ ਸਿੰਗਰ ਵੀ ਕਿਸੇ ਸਮੇਂ ਆਮ ਸੀ ਬਾਈ।
ਉਹ ਦੇਖੋ, ਜਦੋਂ ਆਮ ਸੀ ਉਦੋਂ ਉਹਨਾਂ ਦੇ ਗਾਣੇ ਸੁਣੋ ਨਾ, ਉਹ ਕਰਦੇ ਕੀ ਸੀ।
ਹੂੰ।
ਮੈਂ ਨਾਮ ਫਿਰ ਉਹੀ ਨਹੀਂ, ਮੈਂ ਤੁਹਾਨੂੰ ਵੀ ਦੱਸ ਦਵਾਂ ਵੀ ਦੇਖੋ ਇਹਦਾ ਆਹ ਸੁਣਿਆ, ਇਹਦਾ ਉਹ ਸੁਣਿਆ, ਉਹ ਤਾਂ ਹੁਣ ਬਾਬੇ ਬਣ ਗਏ।
ਹੂੰ। ਹੂੰ।
ਸਾਡੇ ਨਾ ਮਤਲਬ ਮੈਂ ਚਲੋ ਕਹਿਣਾ ਨਹੀਂ ਚਾਹੁੰਦਾ, ਸਾਡੇ ਲੋਕ ਢਲਦੀ ਉਮਰ 'ਚ ਆਪਣੇ ਆਪ ਨੂੰ ਨਾ ਫਿਰ ਰੱਬ ਬਣਨ ਲੱਗ ਜਾਂਦੇ ਨੇ।
ਹੂੰ।
ਜਵਾਨੀ ਦੇ ਵਿੱਚ ਆਪਦੇ ਆਪਦੇ ਪੂਰੇ ਲੱਛਣ।
ਕੀ ਲੱਗਦਾ ਜੇ ਗੁਰਵ ਐਵੇਂ ਹੀ ਚੱਲਦਾ ਰਿਹਾ ਪਹੁੰਚ ਜੂ ਆਪਣੀ ਮੰਜ਼ਿਲ ਤੇ?
ਦੇਖੋ, ਇੱਕ ਦਿਨ ਮਰ ਤਾਂ ਜਾਣੀ ਆ, ਪਰ ਸੁਥਰੇ ਹੋ ਕੇ ਮਰੀਏ ਤਾਂ ਜ਼ਿਆਦਾ ਵਧੀਆ।
ਹੂੰ। ਹੂੰ।
ਜੇ ਮੈਂ ਵੀ ਉਹਨਾਂ ਨਾਲੇ ਰਲ ਗਏ ਵੀਰੇ, ਫਿਰ ਫਰਕ ਹੀ ਰਹਿ ਗਿਆ।
ਹੂੰ।
ਕਰ ਤਾਂ ਆਪਾਂ ਵੀ ਸਕਦੇ ਹਾਂ, ਨੋ ਡਾਊਟ। ਮੇਰੇ ਗਾਣੇ ਮੇਰੇ ਕੋਲ ਬਹੁਤ, ਕਈ ਵਾਰ ਕੰਪਨੀ ਉਹ ਕਹਿ ਦਿੰਦੀ ਆ ਵੀ ਯਾਰ ਇੱਕ ਇਹੋ ਜਿਹਾ ਗਾਣਾ ਕਰ ਦੇ ਜਾਂ ਕੁਛ ਇਹੋ ਜਿਹਾ ਲਿਖ ਦੇ। ਲਿਖ ਮੈਂ ਵੀ ਸ਼ਰਾਬ 'ਤੇ ਦਿੰਦਾ, ਇਹੋ ਜਿਹੀ ਗੱਲ ਨਹੀਂ, ਮੈਂ ਸ਼ਾਇਰੀ ਬਹੁਤ ਸ਼ਰਾਬ 'ਤੇ ਲਿਖੀ ਆ, ਪਰ ਉਹ ਮੇਰਾ ਮੰਤਵ ਇਹ ਨਹੀਂ ਹੁੰਦਾ ਵੀ ਮੈਂ ਕਿਸੇ ਨੂੰ ਪੱਟਾਂ।
ਹੂੰ।
ਉਹਦਾ ਵੀ ਇੱਕ ਤਰੀਕਾ ਹੋਊਗਾ। ਸ਼ਰਾਬ 'ਤੇ ਜੇ ਆਪਾਂ ਗਾਣਾ ਕਰਾਂਗੇ, ਮੈਂ ਇੱਕ ਸ਼ਰਾਬ 'ਤੇ ਗਾਣਾ ਕਰਨ ਵੀ ਲੱਗਿਆ, ਬਟ ਉਹਦਾ ਵੀ ਜਿਹੜਾ ਤੁਸੀਂ ਨਤੀਜਾ ਦੇਖੋਗੇ, ਜੇ ਤੁਸੀਂ ਉਹਨੂੰ ਪ੍ਰੈਕਟੀਕਲੀ ਦੇਖੋਗੇ ਤਾਂ ਉਹ ਕਿਤੇ ਨਾ ਕਿਤੇ ਤੁਹਾਨੂੰ ਅਵੇਅਰ ਕਰੂਗਾ
ਕਹਿੰਦੇ ਕਿਸੇ ਸਮੇਂ ਦਾ ਚਮਕੀਲਾ ਬੜਾ ਤਕੜਾ ਗਾਇਕ ਰਿਹਾ ਤੇ ਉਹਨੇ ਵੀ ਨਾਮ ਬੜੇ ਕਹਿੰਦੇ ਗੀਤ ਲਿਖ ਕੇ ਜੋ ਆਪਣਾ ਨਾਮ ਖੱਟਿਆ ਹੈ ਨਾ ਤੇ ਲੋਕਾਂ ਨੇ ਪਸੰਦ ਕੀਤਾ।
ਜੀ।
ਤੁਸੀਂ ਦੇਖ ਲਓ ਐਵੇਂ ਦਾ ਕੁਝ ਕਰਕੇ ਕੀ ਪਤਾ ਤੁਹਾਡਾ ਨਾਮ ਬਣ ਜਾਵੇ।
<laughs> ਸਾਡੇ ਲੋਕਾਂ ਨੂੰ ਬਹਿਸ ਚਾਹੀਦੀ ਆ।
ਹੂੰ।
ਚਮਕੀਲੇ ਨੇ ਦੇਖੋ ਜਿਹੜਾ ਜੋ ਕਰਦਾ, ਚਮਕੀਲਾ ਵੀ ਹੈ ਤੇ ਇੱਕ ਦੋ ਹੋਰ ਵੀ ਡੈਥ ਹੋਈਆਂ ਨੇ ਜਿਹਦੀਆਂ ਵੀ ਹੋਈਆਂ ਨੇ, ਜਿਹਨੇ ਜੋ ਕਰਨਾ ਉਹਨੇ ਉਹ ਭਰਨਾ।
ਹੂੰ।
ਮੈਂ ਤੁਹਾਨੂੰ ਸਿੱਧੀ ਜਿਹੀ ਗੱਲ ਦੱਸਦਾ, ਜੇ ਚਮਕੀਲਾ ਗਾਉਂਦਾ ਸੀ ਤਾਂ ਉਹਨੂੰ ਮਾਰਤਾ।
ਹੂੰ।
ਤੁਸੀਂ ਚਮਕੀਲਾ ਪੜ੍ਹੋ, ਉਹਦੇ ਤੇ ਹੋਰ ਸਟੱਡੀ ਦੇਖੋ। ਚਮਕੀਲੇ ਨੇ ਧਾਰਮਿਕ ਕੈਸਟ ਕਦੋਂ ਕਰੀ?
ਹੂੰ।
ਜਦੋਂ ਉਹਨੂੰ ਜਾਨ ਦਿਖੀ ਜਾਂਦੀ ਉਦੋਂ ਕਰੀ, ਪਹਿਲਾਂ ਤਾਂ ਨਹੀਂ ਕਰੀ।
ਹੂੰ। ਹੂੰ।
ਜੇ ਅਵੇਅਰਨੈਸ ਜੇ ਉਹਨੇ ਕਰਨੀ ਹੁੰਦੀ ਸਭ ਤੋਂ ਪਹਿਲਾਂ ਧਾਰਮਿਕ ਹੀ ਛੱਡਦਾ।
ਹੂੰ।
ਜਦੋਂ ਤੁਸੀਂ ਗਾਣ ਲੱਗ ਗਏ, ਮਾੜਾ ਗਾਉਣ ਲੱਗ ਗਏ, ਤੁਹਾਨੂੰ ਮਾੜੇ ਲੋਕ ਹੀ ਬੁਲਾਉਣ ਲੱਗ ਗਏ, ਫਿਰ ਮਾੜੇ ਤਾਂ ਤੁਹਾਡੇ ਤੋਂ ਮਾੜੇ ਦੀ ਉਮੀਦ ਰੱਖਣਗੇ।
ਹੂੰ। ਬਾਈ ਕਹਿੰਦੇ ਇੱਕ ਸਾਲ 'ਚ ਤਿੰਨ ਸੌ ਪੈਂਹਠ ਦਿਨ ਹੁੰਦੇ ਨੇ ਤੇ ਚਾਰ ਸੌ ਉਹਦੇ ਕ- ਅਖਾੜੇ ਹੁੰਦੇ ਸੀ।
ਮੈਂ ਕਿਹਾ ਜੇ ਚਾਹੇ ਚਾਰ ਹਜ਼ਾਰ ਲੱਗ ਜਾਣ, ਨੰਬਰ ਮੈਟਰ ਨਹੀਂ, ਰੁਪਈਆ ਨੰਬਰ ਇਹ ਮੈਟਰ ਨਹੀਂ ਕਰਦੇ।
ਹੂੰ।
ਚਾਰ ਹਜ਼ਾਰ ਤੁਸੀਂ,
ਪੰਜਾਬ ਦੇ ਲੋਕ ਫਿਰ ਚੰਗੀ ਸੋਚ ਦੇ ਮਾਲਕ ਨਹੀਂ?
ਮੈਂ ਤੁਹਾਨੂੰ ਦੱਸਦਾ, ਇਹੀ ਚੀਜ਼ ਦੱਸਦਾ ਮੈਂ ਤੁਹਾਨੂੰ, ਜੇ ਚੰਗੀ ਸੋਚ ਦੇ ਮਾਲਕ ਨੇ ਫਿਰ ਉਹਦੇ ਤੋਂ ਸਟੇਜ ਤੇ ਧਾਰਮਿਕ ਗਾਣੇ ਕਿਉਂ ਨਹੀਂ ਤੇ ਗਵਾਉਂਦੇ?
ਹੂੰ। ਹੂੰ।
ਉਹਨੂੰ ਗੁਰਦੁਆਰਿਆਂ 'ਚ ਪ੍ਰੋਗਰਾਮ ਕਿਉਂ ਨਹੀਂ ਸੀ ਮਿਲਦੇ?
ਹੂੰ
ਮੈਨੂੰ ਚੀਜ਼ ਚੀਜ਼ ਦੱਸੋ ਤੁਸੀਂ। ਉਹ ਫਿਰ ਉਹੀ ਚੀਜ਼ ਉੱਥੇ ਘੱਟ ਜਾਂਦੀ ਆ, ਉਹ ਉਹ ਫਿਰ ਉਹ ਘੱਟ ਗਿਣਤੀ ਦੇ ਪਿੱਛੇ ਭੱਜਦਾ ਵੀ ਨਹੀਂ ਮੇਰੇ 'ਚ ਇਹ ਚੰਗੇ ਵਿੱਚ ਚੰਗਾ ਸੁਣਨ ਸੌ ਦੀ ਜਗ੍ਹਾ ਦਸ ਆਣ, ਮੈਂ ਤਾਂ ਦਸ ਨੂੰ ਹੀ ਸੁਣਾ ਕੇ ਰਾਜੀ ਹਾਂ, ਪਰ ਉਹ ਸੌ ਦੇ ਪਿੱਛੇ ਭੱਜਿਆ ਨਾ ਵੀਰੇ। ਗੱਲ ਤਾਂ ਫਿਰ ਉਹੀ ਆ, ਜੇ ਲੋਕ ਮਾੜੇ ਤੀ ਆਪਾਂ ਵੀ ਇਹ ਚੀਜ਼ ਨੂੰ ਸੋਚ ਸਕਦੇ ਹਾਂ।
ਹੂੰ ਬਾਈ ਬੰਦਾ ਕਹਿੰਦਾ ਮੈਂ ਜ਼ਿੰਦਗੀ 'ਚ ਕਾਮਯਾਬ ਹੋਣਾ, ਲੋਕ ਹੁਣ ਜੋ ਚਾਹੁੰਦੇ ਨੇ ਮੈਂ ਉਹਨਾਂ ਨੂੰ ਦਿੰਦਾ ਹੀ, ਲੋਕ ਮੇਰੇ ਤੋਂ ਡਿਮਾਂਡ ਕਰਦੇ ਨੇ, ਲੋਕ ਜ਼ਬਰਦਸਤੀ ਕਰਦੇ ਨੇ ਮੇਰੇ ਨਾਲ।
ਫਿਰ ਤਾਂ ਵੀਰੇ ਤੂੰ ਥੋੜ੍ਹਾ ਜਿਹਾ ਪਹਿਲਾਂ ਮਰ ਗਿਆ, ਨਹੀਂ ਤਾਂ ਸੋਸ਼ਲ ਮੀਡੀਆ 'ਤੇ ਇਹੋ ਜਿਹੀਆਂ ਐਪਲੀਕੇਸ਼ਨਾਂ ਪਈਆਂ ਨੇ, ਰਾਤੋਂ ਰਾਤ ਸਟਾਰ ਬਣ ਜਾਏਗਾ। ਤੁਸੀਂ ਸਮਝ
ਹੂੰ ਸਹੀ ਹੈ ਬਾਈ।
ਸਮਝਦੇ ਹੋ ਮੇਰੀ ਗੱਲ? ਮੈਂ ਸਿਰਫ ਇਹੀ ਗੱਲ ਕਹਿਣਾ, ਮੈਂ ਖਿਲਾਫ ਨਹੀਂ ਜੇ ਤੁਸੀਂ ਕਹੋ ਚਮਕੀਲੇ ਦੇ ਜਾਂ ਕਿਸੇ ਦੇ, ਮੈਂ ਤਾਂ ਲੈਣੀ ਕੀ ਆ, ਮੈਂ ਤਾਂ ਸੁਣਿਆ ਵੀ ਬਹੁਤ ਘੱਟ ਆ, ਪੜ੍ਹਿਆ ਵੀ ਆ ਮੈਨੂੰ, ਕਿਉਂਕਿ ਚਲੋ ਇੱਕ ਕਲਾਕਾਰ ਸੀ, ਉਹ ਤਰੱਕੀ ਕਰਦਾ ਸੀਗਾ। ਪਰ ਮੇਰੇ ਵੀਰ ਮੈਂ ਸਿਰਫ ਇੰਨੀ ਕੁ ਗੱਲ ਕਹਿਣਾ ਚਾਹੁੰਦਾ ਵੀ ਇਹਨਾਂ ਕੋਲ ਸਮਾਂ ਸੀਗਾ, ਉਹੀ ਸਮਿਆਂ ਦੇ ਵਿੱਚ ਯਮਲਾ ਜੱਟ ਵੀ ਸੀ, ਹੋਰ ਵੀ ਚੰਗੇ ਕਲਾਕਾਰ ਸੀਗੇ, ਇਹਦੇ ਗੁਰਦਾਸ ਮਾਨ ਵੀ ਉਹੀ ਸਮਿਆਂ ਦੇ ਵਿੱਚ ਸੀ, ਉਹ ਵੀ ਗਾਉਂਦਾ ਸੀਗਾ। ਫਿਰ ਉਹਨਾਂ ਨੇ ਤਾਂ ਕਦੇ ਉਹਨਾਂ ਨੂੰ ਨਾ ਲੋਕ ਡਿਮਾਂਡ ਕਰਕੇ ਵੀ ਤੂੰ ਉਹ ਜਿਹਾ ਗਾ, ਕਿਉਂਕਿ ਉਹਨਾਂ ਨੇ ਪਹਿਲਾਂ ਹੀ ਆਡੀਅੰਸ ਇਹੋ ਜਿਹੀ ਬਣਾਈ। ਜਦੋਂ ਤੁਸੀਂ ਸੌ ਮਾੜਾ ਗਾਣਾ ਕਰਤਾ, ਤੁਹਾਨੂੰ ਸੌ ਇਹੋ ਜਿਹਾ ਸੁਣਨ ਆ ਗਿਆ, ਤੁਸੀਂ ਉੱਥੇ ਜਾ ਕੇ ਧਾਰਮਿਕ ਸੁਣਾਓਗੇ, ਤੁਹਾਨੂੰ ਲੱਗਦਾ ਉਮੀਦ ਹੋ ਜੀ? ਤੁਸੀਂ ਕੱਲ੍ਹ ਤੁਸੀਂ ਸੌ ਚੋਰਾਂ ਨਾਲ ਰਲ ਕੇ ਤੁਸੀਂ ਮਨ ਬਦਲ ਲਿਆ, ਤੁਸੀਂ ਉਹਨਾਂ ਨੂੰ ਸਾਧਾਂ ਦੇ ਭਜਨ ਸੁਣਾਓਗੇ, ਕਿੱਥੇ ਸੁਣ ਲੈਣਗੇ? ਨਾ ਉਹ ਤੁਹਾਨੂੰ ਖਿਡਾਉਣਾ, ਤੁਸੀਂ ਦੋ ਕੁ ਵਾਰ ਕਹੋਗੇ, ਤੀਹ ਵਾਰ ਉਹਨਾਂ ਕਹਿਣਾ ਚੱਲ ਯਾਰ ਇਹ ਨਹੀਂ।
ਹੂੰ ਤਾਂ ਹੁਣ ਲਾਸਟ 'ਚ ਆਪਣੇ ਵਾਲੇ ਆਣੇ ਵਾਲੇ ਪ੍ਰੋਜੈਕਟ ਬਾਰੇ ਜ਼ਰੂਰ ਦੱਸ ਦਿਓ ਜੇ ਕੋਈ ਕਰ ਰਹੇ ਹੋ।
ਪ੍ਰੋਜੈਕਟ ਹਜੇ ਦੱਸਣਾ ਨਹੀਂ ਸੀ, ਪਰ ਮੈਂ ਤੁਹਾਨੂੰ ਦੱਸਦਾ, ਆਪਾਂ ਇੱਕ ਕੰਪਨੀ ਲਾਂਚ ਕਰ ਰਹੇ ਹਾਂ, ਤਿੰਨ ਚਾਰ ਨਵੇਂ ਮੁੰਡੇ ਜਿਨ੍ਹਾਂ ਨਾਲ, ਕਿਉਂਕਿ ਇਸ ਤਾਂ ਆਪਣੇ ਵਰਗੇ ਹੀ ਲੱਭਦੇ ਆ ਵੀਰੇ, ਤਰੱਕੀ ਵਾਲੇ ਨੂੰ ਤਰੱਕੀ ਦੇ ਕੇ ਕੋਈ ਫਾਇਦਾ ਨਹੀਂਗਾ। ਅਤੇ ਤਿੰਨ ਚਾਰ ਮੁੰਡੇ ਸਾਈਨ ਕਰੇ ਨੇ, ਦੋ ਤਿੰਨ ਕੁੜੀਆਂ ਬਹੁਤ ਸੁਰੀਲੀਆਂ ਨੇ, ਉਹ ਗਾਉਂਦੀਆਂ ਨੇ, ਕੰਪਨੀ ਲੈ ਕੇ ਆ ਰਹੇ ਹਾਂ। ਅਤੇ ਉਸ ਤੋਂ ਬਿਨਾਂ ਗੀਤ ਆ ਰਿਹਾ ਮੇਰਾ ਇੱਕ, ਫਿਲਮ 'ਤੇ ਕੰਮ ਲੱਗੇ ਹੋਏ ਕਰਨ, ਦੋ ਤਿੰਨ ਡਾਇਰੈਕਟਰਾਂ ਨਾਲ ਵੱਡੇ ਗੱਲ ਵੱਡੇ ਡਾਇਰੈਕਟਰਾਂ ਨਾਲ ਗੱਲ ਚੱਲ ਰਹੀ ਹੈ ਚੰਗੇ ਸਬਜੈਕਟਾਂ 'ਤੇ। ਦੇਖੋ ਇੱਕ ਹੋਰ, ਜਿੰਨੀ ਤਾਂ ਫਿਲਮ ਹੋਊਗੀ ਕਮੇਡੀ, ਉਨੀ ਤਾਂ ਕਮਾਈ ਜ਼ਿਆਦਾ ਹੈ ਨਾ। ਜੇ ਕੋਈ ਵਿਚਾਰੀ ਚੰਗੇ ਸਬਜੈਕਟ 'ਤੇ ਆ ਜਾਵੇ, ਉਹ ਵੀ ਫੇਲ।
ਮਸਤਾਨੇ ਹਿੱਟ ਹੋਈ ਆ ਬਾਈ।
ਮਸਤਾਨੇ ਹਿੱਟ ਹੋਈ ਆ, ਮਸਤਾਨੇ ਤੋਂ ਬਿਨਾਂ ਹੋਰ ਵੀ ਚੰਗੀਆਂ ਫਿਲਮਾਂ ਆਈਆਂ ਨੇ। ਗੱਲ ਇਹ ਆ ਵੀ ਉਹ ਕਿੱਥੇ ਰਹਿ ਗਈਆਂ। ਫੇਰ ਲੋਕ ਉਹੀ ਵੀ ਤੁਸੀਂ ਦੇਖਣਾ ਸਟਾਰ ਚਾਹੁੰਦੇ ਹੋ, ਤੁਸੀਂ ਆਮ ਬੰਦਾ ਨਹੀਂ ਦੇਖਣਾ ਚਾਹੁੰਦੇ। ਇਹੀ ਚੰਡੀਗੜ੍ਹ ਗਾਣਾ ਜੇ ਮੰਨ ਕੇ ਚੱਲੋ ਸਰਤਾਜ ਸਾਹਿਬ ਗਾ ਦਿੰਦੇ, ਲੋਕਾਂ ਨੇ ਸਭ ਤੋਂ ਪਹਿਲਾਂ ਸਵਾਲ ਪਤਾ ਬਾਈ ਕੀ ਕਹਿਣਾ ਸੀਗਾ ਵੀ ਆਹ ਕਿਆ ਬਾਈ ਦੀ ਸੋਚ ਆ, ਮਤਲਬ ਸਾਡੀ ਸੋਚ ਨਹੀਂ। ਜੇ ਕੋਈ ਨਵਾਂ ਬੰਦਾ, ਅਸੀਂ ਇੱਕ ਬੂਟੇ ਆ ਬਾਈ ਜੀ, ਅਸੀਂ ਬਹੁਤ, ਉਹ ਤਾਂ ਹੁਣ ਬਣ ਗਏ ਨਾ, ਦਰਖਤ ਬਣ ਗਏ। ਅਸੀਂ ਜੇ ਸਟਾਰਟਿੰਗ ਆਪਣੀ ਚੰਗੇ ਪੱਧਰ ਤੋਂ ਕਰਨੀ ਚਾਹੁੰਦੇ ਹਾਂ, ਤੁਸੀਂ ਸਾਡਾ ਸਾਥ ਦੇਵੋ, ਤੁਸੀਂ ਸਾਡਾ ਸਾਥ ਦੇਵੋ। ਇਹ ਲੋਕਾਂ ਨੇ ਕਿਉਂ ਮੈਜੋਰਟੀ ਬਣਾਈ ਵੀ ਆ ਵੀ ਪਹਿਲਾਂ ਉੱਦਾਂ ਦਾ ਕੁਝ ਕਰੋ ਵੀ ਲੋਕਾਂ 'ਚ ਹੋ ਜਾਓ, ਉਹ ਤੋਂ ਬਾਅਦ ਫਿਰ ਸਾਧ ਬਣੀ ਚੱਲੋ, ਉਹਦਾ ਕੀ ਫਾਇਦਾ।
ਨਵੇਂ ਬੰਦੇ ਨੂੰ ਇੰਡਸਟਰੀ ਚਾਂਸ ਨਹੀਂ ਦਿੰਦੀ।
ਕਦੇ ਵੀ ਨਹੀਂ ਦਿੰਦੀ ਬਈ, ਕਦੇ ਵੀ ਨਹੀਂ ਦਿੰਦੀ।
ਹੂੰ
ਤੁਸੀਂ ਮੇਰੇ ਨਾਲ ਕੋਈ ਨਵਾਂ ਬੰਦਾ ਬਹਿ ਜਾਵੇ, ਆਪਾਂ ਸਾਰੀ ਇੰਡਸਟਰੀ ਨੂੰ ਫੋਨ ਕਰਦੇ ਹਾਂ, ਸਾਰੀ ਇੰਡਸਟਰੀ ਨੂੰ, ਵਿੱਚੇ ਸਿੰਗਰ, ਵਿੱਚੇ ਕੰਪਨੀਆਂ, ਜਿਹਨੂੰ ਜਿਹਨੂੰ ਕਹੋਗੇ ਲੈ ਮੈਂ ਪਰਸਨਲੀ ਫੋਨ ਕਰੂੰਗਾ। ਜੇ ਇੱਕ ਵੀ ਬੰਦਾ ਹਾਮੀ ਭਰ ਗਿਆ, ਮੈਂ ਜੁੱਤੀ 'ਚ ਪਾਣੀ ਪੀ ਜਾਊਂਗਾ ਬਾਈ।
ਹੂੰ ਹੂੰ ਚਲੋ, ਬਹੁਤ ਵਧੀਆ ਗੱਲਾਂ ਬਾਈ ਤੁਹਾਡੀਆਂ, ਧੰਨਵਾਦ ਤੁਸੀਂ ਆਪਣਾ ਸਮਾਂ ਦਿੱਤਾ।
ਹੋਰ ਦੱਸੋ। <laughs> ਤੁਹਾਡੀ ਤੁਹਾਡਾ ਧੰਨਵਾਦ ਬਾਈ, ਤੁਸੀਂ ਸਾਨੂੰ ਬੁਲਾਇਆ ਤੇ <clears throat> ਸਾਨੂੰ ਟਾਈਮ ਦਿੱਤਾ।